ਸੁਖਬੀਰ ਬਾਦਲ ਦੀ ਤਾਂ ਹੁਣ ਉਹ ਗੱਲ ਹੋ ਗਈ, ਅੱਧੀ ਤੇਰੀ ਮੈਂ ਮਲਾਜੇਦਾਰ, ਅੱਧੀ ਮੈਂ ਗਰੀਬ ਜੱਟ ਦੀ।
ਹੂੰ ਹੂੰ
ਅੱਧੀ ਕੁ ਗੱਲ akal takht sahib ਦੀ ਮੰਨ ਵੀ ਲਈ, ਸਜ਼ਾ ਭੁਗਤਣ ਲਈ ਤਿਆਰ ਵੀ ਹੋ ਗਏ, ਉੱਥੇ ਆਪਣੇ ਗੁਨਾਹ ਵੀ ਮੰਨ ਲਏ, ਤੇ ਉਹ ਤੋਂ ਬਾਅਦ ਨਿਸ਼ਾਨਾ ਜਿਹੜੇ ਹੈਗੇ ਕਿ ਤਖਤਾਂ ਦੇ ਜਥੇਦਾਰ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ
ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਇੱਕ ਝੂਠ ਨੂੰ ਲੁਕਾਉਣ ਦੇ ਲਈ ਸੌ ਝੂਠ ਬੋਲਣਾ ਪੈਂਦਾ, ਇਸ ਮੌਕੇ ਸੁਖਬੀਰ ਬਾਦਲ ਇੱਕ ਗੁਨਾਹ ਨੂੰ ਲੁਕਾਉਣ ਦੇ ਲਈ ਸੌ ਗੁਨਾਹ ਹੋਰ ਕਰ ਰਿਹਾ।
ਹਾਂ, ਹੂੰ ਬੋਲਣਾ ਪੈਂਦਾ। ਹਾਂ, ਉਹ ਕਹਿੰਦੇ ਵੀ ਭਾਵੇਂ akali dal ਜਿਹੜੇ ਹੈ, ਜਿਵੇਂ ਸੁਖਬੀਰ ਧੜਾ, ਇਹ ਇਹ ਸਾਰੇ ਤਖਤਾਂ ਦੇ ਜਥੇਦਾਰ ਆਪਣੇ ਯੈਸਮੈਨ ਲਾ ਲੇ, ਠੀਕ ਹੈ, ਉਦੋਂ ਬਾਅਦ ਸਾਰੇ ਹੁਕਮਨਾਮੇ ਭਾਵੇਂ ਉਲਟਾ ਦੇਵੇ ਦੋ ਦੋ ਦਸੰਬਰ ਵਾਲਿਆਂ ਨੂੰ, ਪਰ ਅਲਟੀਮੇਟਲੀ ਇਹਨੇ akali dal ਦੇ ਲੋਕਾਂ ਨੇ ਪੰਥ ਕੋਲੇ ਜਾਣਾ ਵੋਟਾਂ ਮੰਗਣ, ਉੱਥੇ ਫਿਰ ਡਿਸਾਈਡ ਹੋਣਾ।
ਤੇ ਬਾਦਲਾਂ ਦੇ ਵਿਆਹ ਦੇ ਉੱਤੇ, ਪਰਿਵਾਰ ਦੇ ਵਿਆਹ ਦੇ ਉੱਤੇ ਹੋਰ ਕਿਸੇ ਪੋਲੀਟਿਕ, ਈਵਨ akali dal ਦੀ ਵੀ ਐਡੀ ਲੀਡਰਸ਼ਿਪ ਨਹੀਂ ਸੀ ਪਹੁੰਚੀ ਹੋਈ ਜਿੰਨੀ ਬੀਜੇਪੀ ਸੱਦੀ ਹੋਈ ਸੀ।
ਹੂੰ ਹੂੰ ਜਿੰਨੇ ਬੀਜੇਪੀ ਦੀ ਸੀ। ਬਿਕਰਮ ਸਿੰਘ ਮਜੀਠੀਆ ਦਾ ਰਿਐਕਸ਼ਨ ਆ ਗਿਆ, ਨਾਲ ਉਹਨਾਂ ਦੇ ਹੋਰ ਬੰਦਿਆਂ ਦਾ ਵੀ ਆ ਗਿਆ।
ਜੀ ਜੀ
ਤੇ ਹੁਣ ਇਹਦਾ ਮਤਲਬ ਵੀ akali dal ਦੇ ਵਿੱਚ ਵੀ ਬੰਦੇ ਬਹੁਤ ਸਾਰੇ ਹੈਗੇ ਆ ਜਿਹੜੇ ਦੋ ਦਸੰਬਰ ਵਾਲੇ ਜਿਹੜੇ ਹੁਕਮਨਾਮੇ ਨੂੰ ਸਹੀ ਮੰਨਦੇ ਆ।
ਜੀ akali dal ਦੀ ਫੱਟੀ ਪੋਚਣ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਯੋਗਦਾਨ ਆ ਡਰੱਗ ਵਾਲੇ ਮਾਮਲੇ 'ਚ।
ਹੂੰ
ਗਿਆਨੀ ਰਘਬੀਰ ਸਿੰਘ ਹੋਰਾਂ ਤੋਂ ਲੈ ਕੇ giani harpreet singh ਦੇ ਆਚਰਣ ਦੇ ਉੱਤੇ ਸਵਾਲ ਉਠਾਉਣੇ ਆ, ਤੇ ਇਹਨਾਂ ਦੀ ਨਿਯੁਕਤੀ ਕਿਹਨੇ ਕੀਤੀ ਸੀ?
ਹੂੰ ਕੀਤੀ ਸੀ, ਹਾਂ ਸਹੀ ਗੱਲ।
ਕਿ ਤੁਸੀਂ giani harpreet singh ਦਾ ਆਚਰਣ ਉਸ ਮੌਕੇ ਨਹੀਂ ਦੇਖਿਆ? ਉਸ ਮੌਕੇ ਤੁਹਾਨੂੰ ਨਹੀਂ ਸੀ ਪਤਾ ਵੀ ਇਹ ਇਸ ਗੱਲੋਂ ਮਾੜੇ ਆ?
ਹੂੰ
ਬੀਜੇਪੀ ਨਾ akali dal ਨਾਲ ਸਮਝੌਤਾ ਤਾਂ ਚਾਹੁੰਦੀ ਹੈ, ਪਰ ਉਹ ਸੁਖਬੀਰ ਬਾਦਲ ਤੋਂ ਬਿਨਾਂ ਚਾਹੁੰਦੀ ਹੈ।
ਹੂੰ ਵੀ ਜਿਹੜਾ shiromani akali dal ਦਾ ਕਾਰਜਕਾਰੀ ਪ੍ਰਧਾਨ ਹੈ, ਉਹ ਵੀ ਇਹ ਵਾਸਤਾ ਪਰਿਵਾਰ ਦਾ ਦੇ ਰਿਹਾ ਵੀ ਬਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਭੈਣ ਨੇ ਪਾਲਿਆ।
ਜੀ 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 ਐਡੇ ਬਾਦਲ ਪਰਿਵਾਰ ਨੇ ਐਡੇ ਅਹੁਦੇ ਦਿੱਤੇ ਆ।
ਵੇਖੋ ਇਹ ਗੱਲ, ਹਾਂ ਵੀ ਪਰ ਪਰਿਵਾਰ ਦੀ ਥੋੜ੍ਹਾ ਗੱਲ ਇੱਥੇ, ਗੱਲ ਤਾਂ ਇੱਥੇ akal takht ਦੇ ਹੁਕਮਾਂ ਦੀ ਹੈ।
ਜੀ ਮੈਨੂੰ ਤਾਂ ਇਹ ਲੱਗਦਾ ਟਹਿਣਾ ਸਾਹਿਬ ਕਿ ਆ ਆਹ ਜਿਹੜਾ ਸਹੀ ਮੌਕਾ ਸਰਬੱਤ ਖਾਲਸਾ ਬੁਲਾਉਣ ਦਾ, ਇਸ ਮੌਕੇ ਬੁਲਾਇਆ ਸੀ।
ਹੂੰ ਹੂੰ ਸਹੀ ਗੱਲ ਹੈ। ਆਹ ਜਿਵੇਂ ਉਹ ਚੱਬੇ ਚ ਬੁਲਾਇਆ ਬੁਲਾਇਆ ਸੀ। ਹੂੰ
ਇਹ ਜਾਣੀ ਕਿ ਮਤਲਬ ਕਿ ਨਾ ਜਿਹੜੇ ਇਹ ਇਹ ਕਿਸੇ ਪੋਲੀਟੀਕਲ ਝੰਡੇ ਥੱਲੇ ਨਾ ਹੋਵੇ, ਨਾ ਇਹ ਮਾਨ ਦੇ ਝੰਡੇ ਥੱਲੇ ਹੋਵੇ, ਨਾ ਅੰਮ੍ਰਿਤਪਾਲ ਸਿੰਘ ਦੇ ਝੰਡੇ ਥੱਲੇ ਹੋਵੇ, ਨਾ ਸੁਖਬੀਰ ਬਾਦਲ ਦੇ ਝੰਡੇ ਥੱਲੇ ਹੋਵੇ, ਨਾ ਜਿਹੜੇ ਬਾਗੀ akali dal ਚ ਹੋਵੇ।
ਹੂੰ
ਇਹ ਤਾਂ ਜਿਹੜੇ ਸਿੱਖ ਸਕਾਲਰ ਨੇ, ਜਿਹੜੇ ਸਿੱਖ ਚਿੰਤਕ ਨੇ ਟਹਿਣਾ ਸਾਹਿਬ, ਜਿਹੜੀਆਂ ਸੰਪਰਦਾਵਾਂ ਨੇ ਸਿੱਖੀ ਦੇ ਨਾਲ ਜੁੜੀਆਂ ਹੋਈਆਂ, ਜਿਹੜੇ ਉਹਦੇ ਆਗੂ ਨੇ, ਜਿਹੜੇ ਮੁੱਖ ਧਾਰਾ ਦੀ ਪੋਲਿਟਿਕਸ ਦੇ ਵਿੱਚ ਐਸ ਸੱਚ ਉਵੇਂ ਇਨਵੋਲਵ ਨਹੀਂ, ਉਹਨਾਂ ਨੂੰ ਜਿਹੜਾ ਇਨੀਸ਼ੀਏਟਿਵ ਲੈ ਕੇ ਇਸ ਮੌਕੇ ਜਿਹੜਾ ਹੈਗਾ ਕਿ ਇਹ ਬੁਲਾਉਣਾ ਚਾਹੀਦਾ ਤੇ ਉੱਥੋਂ ਫੈਸਲੇ ਹੋਣੇ ਚਾਹੀਦੇ ਆ।
ਹਾਂ ਜਾਂ ਉਹ ਕਰਨ। ਹੂੰ ਹਾਂ ਹੂੰ ਹੂੰ
ਇਹ ਇਸ ਮੌਕੇ ਸਮੇਂ ਦੀ ਨਜ਼ਾਕਤ ਹੈ।
ਮੈਂ ਕਹਿੰਦਾ ਗੁਰਦੁਆਰਾ ਕਮੇਟੀਆਂ ਨੂੰ ਵੀ ਚਾਹੀਦਾ ਵੀ ਇਹ ਸ਼ੁਰੂ ਕਰਨ, ਕੋਈ akal takht ਦਾ ਮਸਲਾ ਹੈ ਹਨਾ, ਉਹਦੀ ਸਰਵਉੱਚਤਾ ਦਾ।
ਚਾਹੀਦਾ ਮਸਲਾ। ਹਾਂਜੀ ਜੀ।
Sea seven Australia ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਥ ਤੇ punjab ਇਸ ਵੇਲੇ ਡੂੰਘੇ ਸੰਕਟ ਦੇ ਵਿੱਚੋਂ ਲੰਘ ਰਿਹਾ ਤੇ ਦੇਸ਼ ਦੁਨੀਆ ਦੇ ਵਿੱਚ ਬੈਠਾ ਹਰ ਪੰਜਾਬੀ ਇਸ ਲਈ ਫਿਕਰਮੰਦ ਹੈ। ਖਾਸ ਕਰਕੇ ਜਦੋਂ ਦੋ ਦਸੰਬਰ ਨੂੰ ਸ਼੍ਰੀ akal takht sahib ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ ਸਨ, ਜੋ ਹੁਕਮਨਾਮਾ ਸੁਣਾਇਆ ਗਿਆ ਸੀ, ਉਸ ਤੋਂ ਬਾਅਦ ਇੱਕ ਆਸ ਬੱਝੀ ਸੀ ਕਿ ਜਿਹੜਾ punjab ਦੀ ਖੇਤਰੀ ਪਾਰਟੀ ਜਿਹੜੀ ਹਮੇਸ਼ਾ punjab ਦੇ ਹੱਕਾਂ ਹਿੱਤਾਂ ਲਈ ਲੜਦੀ ਰਹੀ ਹੈ, ਤੇ ਉਹਦੇ ਜਿਹੜਾ ਪਿਛਲੇ ਸਮੇਂ ਪਤਨ ਹੋਇਆ ਸੀ ਉਹਦਾ ਇੱਕ ਮੁੱਢ ਦੁਬਾਰਾ ਇੱਕ ਮਤਲਬ ਉਹਦੇ ਰਿਵਾਈਵਲ ਵਾਸਤੇ ਇੱਕ ਬੜਾ ਮੰਨਿਆ ਜਾ ਰਿਹਾ ਸੀ, ਇੱਕ ਸ਼ੁਭ ਸ਼ਗਨ ਹੈ। ਪਰ ਉਸ ਤੋਂ ਬਾਅਦ ਅਕਾਲੀ ਲੀਡਰਸ਼ਿਪ ਨੇ ਕੁਛ ਜਿਸ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ ਜਾਂ ਜਿਸ ਤਰ੍ਹਾਂ ਦੇ ਪੈਂਤੜੇ ਮੱਲੇ ਜਾਂ ਸ਼੍ਰੀ akal takht sahib ਨੂੰ ਕਿਸੇ ਕਾਨੂੰਨੀ ਦਸਤਾਵੇਜ਼ਾਂ ਦੇ ਨਾਲ ਘੇਰਨ ਦੀ ਕੋਸ਼ਿਸ਼ ਕੀਤੀ। ਤਾਂ ਉਹਦੇ ਨਾਲ ਤੋਂ ਬਾਅਦ ਫਿਰ ਇੱਕ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਜਦੋਂ ਹਟਾਉਣ ਦੀ ਗੱਲ ਆਈ ਤਾਂ ਉਸ ਵੇਲੇ ਇੱਕ ਸੰਕਟ ਹੋਰ ਬਣ ਗਿਆ। ਸੋ ਇਸ ਮਾਮਲੇ ਨੂੰ ਲੈ ਕੇ ਅੱਜ ਆਪਾਂ ਚਰਚਾ ਕਰਦੇ ਹਾਂ ਤੇ ਕਿਉਂਕਿ ਕਰਨੀ ਬਣਦੀ ਹੈ, ਕਿਉਂਕਿ ਭਾਵੇਂ ਪੰਜਾਬੀ ਕੋਈ ਵੀ ਕਿਤੇ ਵੀ ਬੈਠਾ ਤਾਂ ਉਹ ਇਸ ਗੱਲ ਲਈ ਜਾਣਨਾ ਚਾਹੁੰਦਾ ਤਾਂ ਇਸ ਗੱਲ ਤੇ ਚਰਚਾ ਕਰਨੀ ਚਾਹੁੰਦਾ। ਸੋ ਮੇਰੇ ਨਾਲ ਨੇ ਸਾਡੇ ਸਾਥੀ ਸੀ ਸੈਵਨ ਦੇ ਤਰਨਦੀਪ ਬਿਲਾਸਪੁਰ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਸ ਮਸਲੇ ਤੇ ਆਪਾਂ ਚਰਚਾ ਕਰਦੇ ਹਾਂ। ਦਿਓਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸੀ ਸੈਵਨ ਦੇ ਮੰਚ ਤੇ ਰਸਮੀ ਤੌਰ ਦੇ ਉੱਤੇ।
ਜੀ ਮਿਹਰਬਾਨੀ, ਸ਼ੁਕਰੀਆ ਟਹਿਣਾ ਸਾਹਿਬ। ਸੋ ਵਾਕਈ ਤੁਸੀਂ ਜਿਹੜੀ ਗੱਲਬਾਤ ਕਹੀ ਹੈ ਜੀ, ਇਕੱਲਾ ਪੰਜਾਬ ਦੇ ਵਿੱਚ ਬੈਠੇ ਲੋਕ ਹੀ ਨਹੀਂ, ਪੂਰੀ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਜਾਂ ਪੰਜਾਬ ਨਾਲ ਵਾਬਸਤਾ ਜੋੜ ਲੋਕ ਜਿਹੜੇ ਬੈਠੇ ਆ, ਉਹ ਵਾਕਈ ਚਿੰਤਾ ਦੀ ਸਥਿਤੀ 'ਚ।
ਹੂੰ ਹੂੰ ਸਹੀ ਗੱਲ ਹੈ।
ਇਹ ਇਕੱਲੀ ਆਪਾਂ ਜਿਹੜੀ ਹੈਗੀ ਧਰਮ ਦੇ ਖੇਤਰ ਦੀ ਆਪਾਂ ਗੱਲ ਨਾ ਕਰੀਏ, ਅਸਲ ਦੇ ਵਿੱਚ ਪੰਜਾਬ ਦਾ ਜਿਹੜਾ ਸਮੁੱਚਾ ਜਿਹੜਾ ਸਿਆਸੀ ਧਰਾਤਲ ਆ, ਉਹੀ ਇਸ ਮੌਕੇ ਸਮਝੋਂ ਬਾਹਰ ਹੋਇਆ ਵਾ।
ਹੂੰ ਹੂੰ
ਲੋਕਾਂ ਨੂੰ ਨਾ ਕੋਈ ਆਸ ਉਮੀਦ ਨਜ਼ਰ ਨਹੀਂ ਆ ਰਹੀ।
ਹੂੰ
ਤੇ ਇਹ ਜਿਹੜਾ ਦੋ ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਆਇਆ ਸੀ, ਤੇ ਲੋਕਾਂ ਨੂੰ ਧਾਰਮਿਕ ਤੌਰ ਦੇ ਉੱਤੇ ਵੀ ਤੇ ਰਾਜਨੀਤਿਕ ਤੌਰ ਦੇ ਉੱਤੇ ਵੀ ਉਮੀਦ ਨਜ਼ਰ ਆਈ ਸੀ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਮਜ਼ਬੂਤ ਹੋਊਗਾ ਤਾਂ ਉਹਦੇ ਨਾਲ ਪੰਜਾਬ ਵੀ ਮਜ਼ਬੂਤ ਹੋਊਗਾ।
ਹੂੰ ਸਹੀ ਗੱਲ। ਹੂੰ ਬਿਲਕੁਲ।
ਪਰ ਜਿਸ ਤਰੀਕੇ ਨਾਲ ਹੁਣ ਲਗਾਤਾਰ ਜਿਹੜਾ ਹੈਗਾ ਕਿ ਗੱਲ ਇਹ ਹੋ ਗਈ ਕਿ ਸੁਖਬੀਰ ਬਾਦਲ ਦੀ ਤਾਂ ਹੁਣ ਉਹ ਗੱਲ ਹੋ ਗਈ, ਅੱਧੀ ਤੇਰੀ ਮੈਂ ਮਲਾਜੇਦਾਰ ਆ, ਅੱਧੀ ਮੈਂ ਗਰੀਬ ਜੱਟ ਦੀ।
ਹੂੰ ਹੂੰ
ਅੱਧੀ ਕੁ ਗੱਲ ਅਕਾਲ ਤਖਤ ਸਾਹਿਬ ਦੀ ਮੰਨ ਵੀ ਲਈ, ਸਜ਼ਾ ਭੁਗਤਣ ਲਈ ਤਿਆਰ ਵੀ ਹੋ ਗਏ, ਉੱਥੇ ਆਪਣੇ ਗੁਨਾਹ ਵੀ ਮੰਨ ਲਏ, ਤੇ ਉਹ ਤੋਂ ਬਾਅਦ ਨਿਸ਼ਾਨਾ ਜਿਹੜੇ ਹੈਗੇ ਕਿ ਤਖਤਾਂ ਦੇ ਜਥੇਦਾਰ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ ਸਹੀ ਹੂੰ ਸਹੀ ਗੱਲ।
ਸੋ ਮਤਲਬ ਪਹਿਲਾਂ ਆਪਾਂ ਗੱਲ ਕਰੀਏ ਸਿਆਸੀ ਤੌਰ ਤੇ ਸ਼ੁਰੂ ਕਰੀਏ ਨਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਲਾਤ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਠੱਗੀ ਵੱਜ ਗਈ।
ਹੂੰ ਹੂੰ ਸਾਰੇ ਲੋਕੀ ਇਹ ਕਹਿ ਰਹੇ ਵੀ ਯਾਰ ਇੱਕ ਠੱਗੀ ਵੱਜ ਗਈ ਫਿਰ। ਹੂੰ
ਸਾਰਿਆਂ ਨੂੰ ਇਹ ਪਤਾ ਗਾ ਕਿ ਜਿਹੜਾ ਹੈ ਕਾਂਗਰਸ ਆਪਸੀ ਕਾਟੋ ਕਲੇਸ਼ ਦੀ ਸ਼ਿਕਾਰ ਆ, ਤੇ ਇਹਨਾਂ ਤੋਂ ਉਮੀਦ ਨਹੀਂ ਕਰ ਸਕਦਾ, ਇਹਨਾਂ ਦਾ ਅੱਠ ਨੌ ਮੁੱਖ ਮੰਤਰੀ ਬੈਠੇ ਆ, ਆਪਸੀ ਕਿਹੜਾ ਜਾਊਗਾ ਜੀ।
ਉਹ ਆਪਸ ਵਿੱਚ ਲੜੀ ਜਾਂਦੇ, ਮੈਂ ਕਿਹੜਾ ਅੱਗੇ ਜਾਣਾ, ਵੀ ਮੁੱਖ ਮੰਤਰੀ ਬਣਨ ਦੀ ਦੌੜ ਜਾਉ, ਲੋਕਾਂ ਨੂੰ ਕੋਈ ਪਰਵਾਹ ਨਹੀਂ।
ਜੀ ਪੰਥਕ ਤੌਰ ਦੇ ਉੱਤੇ ਲੋਕਾਂ ਨੇ ਜਿਹੜੀ ਹੈਗੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜੀ ਕਿ ਉਮੀਦ ਰੱਖੀ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਹੀ ਪੈਂਤੜਿਆਂ ਤੋਂ ਜਿਹੜੀ ਹੈਗੀ ਹੈ ਕਿ ਪੁੱਠੀ ਬਾਜੀ ਖੇਡੀ, ਉਹ ਤੋਂ ਬਾਅਦ ਜਿਹੜੇ ਲੋਕ ਆ ਕੇ ਖਾਸ ਤੌਰ ਜਿਹੜੇ ਪੰਥ ਜਿਹੜੇ ਪੰਥ ਦਾ ਇੱਕ ਜਿਹੜਾ ਗਰਮ ਪੱਖ ਵੀ ਹੁੰਦਾ, ਧੜਾ ਹੁੰਦਾ, ਉਹਨੂੰ ਵੀ ਜਾਣੀ ਕਿ ਇਹ ਲੱਗਿਆ ਵੀ ਯਾਰ ਅਸੀਂ ਵੀ ਲੁੱਟੇ, ਜਿਵੇਂ ਜਿਵੇਂ ਸਮੁੱਚਾ ਪੰਜਾਬ ਇਹਨਾਂ ਤੋਂ ਲੁੱਟਿਆ ਮਹਿਸੂਸ ਕਰ ਰਹੇ, ਉਹ ਵੀ ਲੁੱਟੇ ਮਹਿਸੂਸ ਜਾਣੀ ਕਿ ਕਰ ਰਹੇ ਆ।
ਰੱਖੀ ਸੀ। ਹੂੰ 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 ਪੱਖ ਹੁੰਦਾ, ਹਾਂ ਹਾਂ। ਹੂੰ ਹੂੰ ਬਾਕੀ ਰਹਿੰਦੀ ਹੁਣ ਸਰਕਾਰ ਕੱਢੀ ਜਾਂਦੀ ਹੈ ਵੀ ਜੇ ਉਹਨੂੰ ਆਪਣੇ ਭਾਈ ਜਿਹੜਾ ਆਪਣੇ ਅੰਮ੍ਰਿਤਪਾਲ ਸਿੰਘ ਵੀ ਜੇ ਉਹਨੂੰ ਮੌਕਾ ਦੇ ਦੇਣ ਵੀ ਪਾਰਲੀਮੈਂਟ 'ਚ ਬੋਲਣ ਦਾ ਕਰਨ ਦਾ, ਪਤਾ ਤਾਂ ਲੱਗ ਜੇ ਲੋਕਾਂ ਨੂੰ ਵੀ ਉਹਦੀ ਹੁਣ ਕੀ ਹੈਗੀ ਇਸ ਵੇਲੇ ਸਿਚੁਏਸ਼ਨ।
ਸਰਕਾਰ ਕੱਢੀ ਜਾ ਰਹੀ ਹੈ ਜੀ। ਜੀ ਨਹੀਂ, ਲੋਕ ਤਾਂ ਹੁਣ ਲੋਕ ਤਾਂ ਹੁਣ ਉਹਨਾਂ ਦੇ ਪਿਤਾ ਜੀ ਦੀਆਂ ਐਕਟੀਵਿਟੀਆਂ ਤੋਂ ਹੀ ਜੱਜ ਕਰ ਰਹੇ ਆ ਨਾ।
ਹਾਂ, ਪਿਤਾ ਦੀ ਫਿਰ ਗੱਲ, ਪਿਤਾ ਦੀ ਗੱਲ ਹੋਰ ਹੁੰਦੀ।
ਜੀ ਜੀ
ਪਿਤਾ ਤਾਂ ਹੁਣ ਜਿਵੇਂ ਕਹਿ ਲਓ ਵੀ ਸੰਤ ਹਰਚਾ ਆਪਣੇ ਜਰਨੈਲ ਭਿੰਡਰਾਂ ਦੇ, ਉਹਨਾਂ ਦੇ ਵੀ ਸੀਗੇ ਪਿਓ ਪਹਿਲਾਂ, ਉਹ ਉਹਨਾਂ ਨੂੰ ਲੋਕ ਹੋਰ ਢੰਗ ਨਾਲ ਵੇਖਦੇ ਸੀ।
ਭਿੰਡਰਾਂ ਵਾਲਿਆਂ ਦੇ ਪਿਤਾ ਜੀ। ਹਾਂ ਜੀ ਜੀ ਦੇਖਦੇ ਸੀ ਜੀ ਜੀ ਜੀ।
ਜ਼ਰੂਰੀ ਨਹੀਂ ਵੀ ਪਿਓਾਂ ਵਾਲੀ ਜਿਹੜੀ ਹੈਗੀ ਆ ਉਹਨਾਂ ਦੀ ਲਾਈਨ ਉਹੀ ਹੋਵੇ। ਹੂੰ
ਸੋ ਬਿਲਕੁਲ, ਸੋ ਇਸੇ ਤਰੀਕੇ ਨਾਲ ਜਿਹੜਾ ਕਹਿੰਦੇ ਵੀ ਉਸ ਮਾਮਲੇ ਉੱਤੇ ਵੀ ਲੋਕ ਬੜੇ, ਜਿਹੜੀ ਜੋਤ ਸ਼ਾਹ ਉਹਨਾਂ ਦਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਵੇਲੇ ਸੀ ਉਹ ਹੈ ਨਹੀਂ ਹੁਣ।
ਹੂੰ ਤੇ ਫਿਰ ਗੱਲ ਤਾਂ ਫਿਰ ਉਹੀ ਹੈ ਨਾ, punjab ਦੇ ਫਿਰ ਲੋਕ ਜਾਣ ਤਾਂ ਜਾਣ ਕਿੱਧਰ?
ਜੀ ਜੀ ਹਾਂਜੀ। ਹੁਣ ਇਹਦੇ ਵਿੱਚ ਜਿਹੜਾ ਹੈਗਾ ਕਿ ਹੁਣ ਇਹ ਜਿਹੜਾ ਜਿਹੜਾ shiromani akali dal ਸੀ,
ਹਾਂ, ਮੁੜ ਕੋਲ ਕੇ ਲੋਕਾਂ ਨੇ ਆਸ ਜਿਹੜੀ akali dal ਤੇ ਹੀ ਆਉਂਦੀ ਹੈ।
akali dal, ਹਾਂ, ਤੇ ਲੋਕਾਂ ਨੂੰ ਦੇਖੋ ਬੜਾ ਵਧੀਆ ਫੈਸਲਾ ਆਇਆ ਸੀ। ਮੈਂ ਮੈਂ ਦੇਖੋ ਇਹ ਵੀ ਗੱਲ ਆ ਗਈ ਕਿ ਹੁਣ ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਗਿਆਨੀ ਰਘਬੀਰ ਸਿੰਘ ਹੋਰਾਂ ਤੋਂ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਆਚਰਣ ਦੇ ਉੱਤੇ ਸਵਾਲ ਉਠਾਉਣੇ ਆ, ਤੇ ਇਹਨਾਂ ਦੀ ਨਿਯੁਕਤੀ ਕਿਹਨੇ ਕੀਤੀ ਸੀ?
ਹੂੰ ਹੂੰ ਕੀਤੀ ਸੀ, ਹਾਂ ਸਹੀ ਗੱਲ।
ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਆਚਰਣ ਉਸ ਮੌਕੇ ਨਹੀਂ ਸੀ ਦੇਖਿਆ? ਉਸ ਮੌਕੇ ਤੁਹਾਨੂੰ ਨਹੀਂ ਸੀ ਪਤਾ ਵੀ ਇਹ ਇਸ ਗੱਲੋਂ ਮਾੜੇ ਆ?
ਹੂੰ ਹੂੰ ਸਹੀ ਗੱਲ।
ਠੀਕ ਹੈ ਜੀ। ਕੀ ਤੁਹਾਨੂੰ ਉਸ ਮੌਕੇ ਨਹੀਂ ਪਤਾ ਸੀ ਇਹਨਾਂ ਦੀ ਮੀਟਿੰਗਾਂ ਕਿਹਨਾਂ ਨਾਲ ਕਰਦੇ ਆ, ਕਿਹਨੂੰ ਜਾ ਕੇ ਆਉਂਦੇ ਹੈਗੇ? ਉਸ ਮੌਕੇ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਵੀ ਅਕਾਲ ਤਖਤ ਸਾਹਿਬ ਦਾ ਲਾਤਾ ਸੀ।
ਲਾਇਆ ਸੀ, ਹਾਂਜੀ।
ਹਾਂਜੀ
ਨਾਲੇ ਜਿਹੜੇ ਬੀਜੇਪੀ ਦਾ ਰੌਲਾ ਹੁਣ ਪੈ ਰਿਹਾ, ਹੁਣ ਸਭ ਤੋਂ ਪਹਿਲਾਂ ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਛਿਆਨਵੇਂ ਦੇ ਵਿੱਚ ਹੀ ਹੋ ਗਿਆ ਸੀ ਹਨਾ ਇਹਨਾਂ ਦਾ, ਬੀਜੇਪੀ ਨੂੰ ਲੈ ਕੇ ਕੌਣ ਆਇਆ?
ਜੀ ਜੀ ਜੀ। ਤੇ ਬੀਜੇਪੀ ਨੂੰ ਲੈ ਕੇ, ਤੇ ਤੁਸੀਂ ਦੇਖੋ ਕਿ ਬਾ ਤੇ ਬਾਦਲਾਂ ਦੇ ਵਿਆਹ ਦੇ ਉੱਤੇ, ਪਰਿਵਾਰ ਦੇ ਵਿਆਹ ਦੇ ਉੱਤੇ ਹੋਰ ਕਿਸੇ ਪੋਲੀਟਿਕ ਈਵਨ akali dal ਦੀ ਵੀ ਐਡੀ ਲੀਡਰਸ਼ਿਪ ਨਹੀਂ ਸੀ ਪਹੁੰਚੀ ਹੋਈ ਜਿੰਨੀ ਬੀਜੇਪੀ ਸੱਦੀ ਹੋਈ ਸੀ।
ਤੇ ਫਿਰ ਹੁਣ ਉਹ ਐਡੀ ਮਾੜੀ ਕਿਵੇਂ ਵੀ ਹੋ ਗਈ? ਹੂੰ ਹੂੰ ਜਿੰਨੇ ਬੀਜੇਪੀ ਦੀ ਸੀ, ਹਾਂ।
ਵੀ ਤੁਸੀਂ ਜਿੰਨੇ ਉਹਨਾਂ ਨਾਲ ਘਿਓ ਖਿਚੜੀ ਹੋਗੇ, ਵੀ ਜਦੋਂ ਤੋਂ ਤੁਸੀਂ ਤੁਸੀਂ ਟਹਿਣਾ ਸਾਹਿਬ ਇਹ ਗੱਲ ਆ, ਪਿੰਡ ਤੌਰ ਤੇ ਮੈਂ ਸਿੱਧੀ ਸਪਸ਼ਟ ਜਿਹੜੀ ਗੱਲ ਪੇਂਡੂ ਫਾਰਮੂਲੇ ਜੇ ਮੈਂ ਗੱਲ ਕਰਾਂ, ਪਿੰਡ ਦੇ ਵਿੱਚ ਜਿਨ੍ਹਾਂ ਨਾਲ ਆਪਣੀ ਸਾਂਝ ਨਹੀਂ ਹੁੰਦੀ ਨਹੀਂ ਹੁੰਦੀ ਆਪਾਂ ਉਹਨਾਂ ਇੱਧਰ ਨਾ ਆਪਾਂ ਆਪਾਂ ਰੋਟੀ ਬੇਟੀ ਦੀ ਸਾਂਝ ਉਹਨਾਂ ਨਾਲ ਨਹੀਂ ਕਰਦੇ।
ਹੂੰ ਉਹੀ ਤਾਂ ਗੱਲ ਹੈ। ਹੂੰ ਨਹੀਂ ਹੁੰਦੀ ਫਿਰ, ਹੱਸਦੀ ਆ ਇੱਧਰ ਜਾਂ ਉੱਧਰ, ਇੱਕ ਹੀ ਗੱਲ ਹੁੰਦੀ ਆ। ਹਾਂ
ਹੁਣ ਜਦੋਂ ਤੁਸੀਂ ਇੱਕ ਪਾਸੇ ਬੀਜੇਪੀ ਵਾਲ ਨੂੰ ਇੰਨੇ ਨਿਸ਼ਾਨੇ ਲਾ ਰਹੇ ਹੋ, ਤੁਸੀਂ ਕਹਿ ਰਹੇ ਹੋ ਸਾਡੀ ਪਾਰਟੀ ਤੋੜਨ ਦੇ ਵਿੱਚ ਇਹਨਾਂ ਦਾ ਯੋਗਦਾਨ ਆ, ਜਿਹੜੇ ਤਖਤਾਂ ਦੇ ਜਥੇਦਾਰ ਇਹਨਾਂ ਦੀ ਬੋਲੀ ਬੋਲ ਰਹੇ ਆ, ਤੇ ਦੂਜੇ ਪਾਸੇ ਤੁਹਾਡੇ ਤਾਂ ਸਾਰੇ ਬੈਠੇ ਡੈਸਕਾਂ ਤੇ ਉਹ ਆ।
ਹਾਂ ਹੂੰ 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 ਹਾਂ ਸਹੀ ਗੱਲ। ਨਾਲੇ ਐਂ ਗੱਲ ਸੁਣੋ ਵੀ akali dal ਐਡਾ ਮਹਾਨ ਪਾਰਟੀ ਹੈ, ਕਿੰਨੇ ਚਿਰ ਦੀ ਕੁਰਬਾਨੀਆਂ ਵਾਲੀ ਪਾਰਟੀ, ਜਿਹੜੀਆਂ ਜਾਨ ਤਲੀ ਧਰਨ ਵਾਲੇ ਬੰਦੇ ਆ ਹਨਾ, ਇਹਨਾਂ ਨੂੰ ਕਿਹੜਾ ਤੋੜ ਦੂਗਾ?
ਜੀ ਜੀ ਜੀ
ਵੱਡੀ ਗੱਲ ਤਾਂ ਇਹੀ ਹੈ ਨਾ। ਫਿਰ ਜੇ ਟੁੱਟੂਗਾ ਉੱਥੇ ਟੁੱਟੂਗਾ ਜਿੱਥੇ ਉਹਨਾਂ ਦੀ ਸਪਿਰਿਟ ਖਤਮ ਹੋ ਗਈ ਅੰਦਰੋਂ।
ਬਿਲਕੁਲ ਬਿਲਕੁਲ।
ਹੁਣ ਜਿਹਦੇ ਬੰਦੇ ਜਾਨ ਤਲੀ ਤੇ ਰੱਖੀ ਹੈ, ਡਾਂਗ ਮੋਢੇ ਤੇ ਹੈ, ਉਹਨੂੰ ਕੌਣ ਉਸ ਉਸ ਗਰੁੱਪ ਨੂੰ ਕੌਣ ਤੋੜ ਦੂਗਾ?
ਹੂੰ ਤੋੜ ਦੋ। ਹਾਂਜੀ।
ਹੈ
ਹੁਣ ਹੁਣ ਉਹੀ ਗੱਲ ਆ ਵੀ ਇਹਦੇ ਇਸ ਮਾਮਲੇ ਦੇ ਵਿੱਚ ਆਪਾਂ ਆਈਏ, ਪਹਿਲਾਂ ਤਾਂ ਜਾਣੀ ਕਿ ਦੇਖੋ ਆਪਾਂ ਜਥੇਦਾਰਾਂ ਨੂੰ ਜੇ ਮੈਂ ਨਿੱਜੀ ਤੌਰ ਦੇ ਉੱਤੇ ਐਨਾਲਾਈਸਿਸ ਕਰਾਂ, ਮੈਂ ਜਿਹੜੇ ਪਿਛਲੇ ਜਥੇਦਾਰ ਵੀ ਉਹਨਾਂ ਨੂੰ ਦੁੱਧ ਧੋਤੇ ਨਹੀਂ ਕਹਿੰਦਾ, ਬੰਦੇ ਆ, ਉਹਨਾਂ 'ਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ, ਪਰ ਜੋ ਫੈਸਲਾ ਉਹਨਾਂ ਨੂੰ ਦੋ ਦਸੰਬਰ ਵੱਲੋਂ ਲਿਆ ਗਿਆ ਸੀ ਉੱਥੋਂ ਲੱਗਦਾ ਸੀ ਵੀ ਇਹ ਫੈਸਲਾ ਠੀਕ ਲਿਆ ਗਿਆ।
ਹੂੰ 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 ਅਕਸਰ ਤਾਂ ਬੰਦੇ ਹੀ ਉਹ ਵੀ। ਹੂੰ ਠੀਕ ਸੀ, ਹਾਂ
ਇਹਦੇ 'ਚ ਇਹ ਵੀ ਆ ਵੀ ਮਤਲਬ ਕਹਿ ਦਈਏ ਵੀ akali dal ਦੀ ਪੱਤ ਵੀ ਰੱਖੀ ਤੇ ਪੰਥ ਦੀ ਪੱਤ ਵੀ ਰੱਖੀ।
ਪੰਥ ਦੀ ਪੱਤ। ਨਾਲੇ ਇੱਕ ਸੰਸਥਾ ਮਾਨ ਰੁਤਬਾ ਹੁੰਦਾ ਨਾ, ਉਹ ਤੇ ਬੰਦਾ ਕੌਣ ਹੈ, ਅੱਜ ਹੋਰ ਹੈ ਕੱਲ੍ਹ ਨੂੰ ਹੋਰ, ਉਹ ਗੱਲ ਵੱਖਰੀ ਹੈ।
ਹਾਂ ਮਾਣ ਜੀ ਹੋਰ ਆ ਵੱਖਰੀ ਹੈ
ਇੱਕ ਜਿਹੜੇ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਜਾਰੀ ਹੋ ਗਿਆ, ਉਹ ਫਿਰ ਜੇ ਤੁਸੀਂ ਮੰਨਦੇ ਤਾਂ ਫਿਰ ਸੱਚੇ ਦਿਲੋਂ ਮੰਨਣਾ ਪੂਰਾ ਕਰਨਾ ਹੀ ਪੈਂਦਾ ਨਾ।
ਜੀ ਜੀ। ਤੇ ਉਹ ਤੋਂ ਬਾਅਦ ਟਹਿਣਾ ਸਾਹਿਬ ਕੀ ਸੀ ਵੀ ਤੁਸੀਂ ਲਗਾਤਾਰਤਾ ਦੇ ਵਿੱਚ ਨਿਸ਼ਾਨੇ ਜਿਹੜੇ ਹੈਗੇ ਕਿ ਪਹਿਲਾਂ ਪ੍ਰੈਸ ਕਾਨਫਰੰਸ ਕੀ ਗਿਆਨੀ ਹਰਪ੍ਰੀਤ ਸਿੰਘ ਦਾ ਸਾਡੂ ਹੋਣੀ ਆਉਣਾ ਸੀ ਬਾਹਰ, ਤੇ ਕੀ ਮਤਲਬ ਇਸੇ ਮੌਕੇ ਗੱਲ ਕਰ, ਇਸੇ ਮੌਕੇ ਵੀ ਉਹ ਮੀਟਿੰਗਾਂ ਕਰਦੇ, ਇਸੇ ਮੌਕੇ ਉਹ ਦਿੱਲੀ ਗਏ, ਉਹਦੀ ਅਮਿਤ ਸ਼ਾਹ ਨਾਲ ਮੀਟਿੰਗ ਹੋਈ, ਤੇ ਇਸੇ ਤਰੀਕੇ ਜਿਹੜਾ ਜਿਹੜੀ ਤੁਹਾਡੀ ਇੰਡੀਵਿਜੂਅਲ ਜਿਹੜੀਆਂ ਤੁਸੀਂ ਵਨ ਟੂ ਵਨ ਜਿਹੜੀ ਤੁਹਾਡੀ ਗੱਲਬਾਤ ਹੋਈ ਸੀ ਵਿਰਸਾ ਸਿੰਘ ਬਲਟੋਏ ਨੇ ਲੀਕ ਕੀਤੀਆਂ, ਕੀ ਇਹ ਸਵਾਲ ਤੁਹਾਡੇ ਤੇ ਹੁੰਦਾ ਕਿ ਤੁਸੀਂ ਪਹਿਲਾਂ ਅਯੋਗ ਬੰਦਾ ਕਿਉਂ ਰੱਖਿਆ
ਹਾਂ ਸਹੀ ਗੱਲ, ਅਠਾਰਾਂ ਸਾਲ ਅਠਾਰਾਂ ਸਾਲਾਂ ਬਾਅਦ। ਹੂੰ ਯੋਗ ਕਿਉਂ ਰੱਖਿਆ? ਹਾਂਜੀ, ਇਹੀ ਗੱਲ ਤੁਹਾਡੀ ਗੱਲ 'ਚ ਦਮ ਮੰਨ ਗਿਆ।
ਹੈ ਜੀ?
ਹਾਂ,
ਤੇ ਦੂਜੀ ਗੱਲ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਨੂੰ ਫਿਰ ਤੁਸੀਂ ਜਿਹੜਾ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਲਾਇਆ, ਉਹ ਤਾਂ ਕੁਝ ਮਹੀਨੇ ਪਹਿਲਾਂ ਹੀ ਲਾਇਆ ਨਾ।
ਹੂੰ ਸਹੀ ਗੱਲ,
ਗਿਆਨੀ ਰਘਬੀਰ ਸਿੰਘ ਦੀ ਨਿਯੁਕਤੀ ਤਾਂ ਕੋਈ ਬਾਹਲੀ ਪੁਰਾਣੀ ਨਹੀਂ ਸੀ, ਕੁਝ ਮਹੀਨੇ ਪਹਿਲਾਂ ਹੀ ਨਿਯੁਕਤੀ ਸੀ।
ਪੁਰਾਣੇ
ਹੁਣ ਤੁਸੀਂ ਉਹਨਾਂ 'ਚ ਵੀ ਕੁਝ ਮਹੀਨਿਆਂ 'ਚ ਨੁਕਸ ਕੱਢ ਲਏ।
ਕੱਢ ਲਏ, ਸਹੀ ਗੱਲ।
ਹੁਣ ਜਿਹੜੇ ਤੁਸੀਂ ਅੱਜ ਰੱਖ ਲਏ, ਤੁਸੀਂ ਅੱਜ ਭਾਈ ਕੁਲਦੀਪ ਸਿੰਘ ਸਿੰਘ ਸਾਹਿਬ ਜਿਹੜੇ ਕੁਲਦੀਪ ਸਿੰਘ ਗੜਗੱਜ ਰੱਖੇ ਆ, ਕੱਲ੍ਹ ਨੂੰ ਟਹਿਣਾ ਸਾਹਿਬ ਜੀ ਇਹਨਾਂ ਨੇ ਕਰਤਾ ਇਦਾਂ,
ਹੂੰ ਹੂੰ ਹਾਂ, ਫੇਰ ਸਹੀ ਗੱਲ ਹੈ। ਉਹ ਤਾਂ ਵੀਡੀਓ ਕਾ ਵੀ ਰਹੀ ਹੈ, ਉਹਦੀ ਇੱਕ ਵੀਡੀਓ ਚੱਲ ਰਹੀ ਆ।
ਕੀ ਫਿਰ ਤੁਸੀਂ ਹੈ ਜੀ ਕਾਫੀ ਵੀਡੀਓ ਚਲੋ ਜੋ ਜਿਸ ਤਰੀਕੇ ਦਾ ਉਹ ਕਰਦੇ ਆਪਣੀ ਗੱਲਬਾਤ ਰੱਖਦੇ।
ਹਾਂ,
ਮੈਂ ਟਹਿਣਾ ਸਾਹਿਬ ਇੱਕ ਜਦੋਂ ਇੰਡੀਆ ਗਿਆ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਕੰਮ ਵੀ ਵਧੀਆ ਕਰ ਰਹੇ ਹੋ ਉਹ।
ਹੂੰ
ਜਿਹੜੇ ਹੈਗੇ ਆ ਕਿ ਯਤੀਮ ਜਿਹੜੇ ਸਿੱਖ ਬੱਚਿਆਂ ਨੂੰ ਸੇਵਾ ਸੰਭਾਲ ਦੇ ਲਈ ਉਹਨਾਂ ਦੇ ਆਸ਼ਰਮ ਬਣਾਇਆ, ਉੱਥੇ ਚਲਾਇਆ ਹੋਇਆ ਹੈਗਾ। ਆਪਾਂ ਹਜੇ ਉਹਨਾਂ 'ਚ ਕੋਈ ਨੁਕਸ ਨਹੀਂ ਕੱਢ ਸਕਦੇ, ਪਰ ਮੰਨ ਲਓ ਕੱਲ੍ਹ ਨੂੰ ਟਹਿਣਾ ਸਾਹਿਬ ਉਹਨਾਂ ਨੇ ਸਵਾਲ ਕਰਤਾ ਤੇ ਫਿਰ ਇਹ ਕਿਹਦੀ ਮਾਂ ਨੂੰ ਮਾਸੀ ਆਖਣਗੇ?
ਹੂੰ ਹੂੰ ਸਹੀ ਗੱਲ। ਹੂੰ
ਤੇ ਹੁਣ ਤਾਂ ਉਹਨਾਂ ਦੇ ਉੱਤੇ ਸਵਾਲ, ਹੁਣ ਤਾਂ ਹੁਣ ਤਾਂ ਜਿਹੜਾ ਕੁਐਸਚਨ ਮਾਰਕ ਹੈ ਇਹ ਜਿਹੜੇ ਨਵੇਂ ਸਿੰਘ ਸਾਹਿਬ ਆ ਭਾਈ ਕੁਲਦੀਪ ਸਿੰਘ ਗੜਗੱਜ, ਉਹਨਾਂ ਤੇ ਸਵਾਲ ਹੋ ਗਿਆ।
ਹੂੰ ਹੂੰ ਉਹਨਾਂ ਤੇ ਹੋ ਗਿਆ।
ਉਹ ਹੁਣ ਇਹ ਜਿਹੜਾ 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 ਇਸ akal takht sahib ਦੀ ਜਿਹੜੀ ਮਾਣ ਮਰਿਆਦਾ ਜਾਂ ਜਿਹੜਾ ਉਹ ਉੱਚਾ ਰੁਤਬਾ, ਉਹਨੂੰ ਕਿਵੇਂ ਬਹਾਲ ਰੱਖਦੇ ਬਹਾਲ ਰੱਖਦੇ ਆ?
ਹੂੰ ਹੂੰ ਨਹੀਂ, ਇਹ ਤੋਂ ਪਹਿਲਾਂ ਹੁਣ ਵੇਖੋ ਤੁਸੀਂ ਬਿਕਰਮ ਸਿੰਘ ਮਜੀਠੀਆ ਦਾ ਇਲੈਕਸ਼ਨ ਆ ਗਿਆ, ਨਾਲ ਉਹਨਾਂ ਦੇ ਹੋਰ ਬੰਦਿਆਂ ਦਾ ਵੀ ਆ ਗਿਆ।
ਜੀ ਜੀ
ਤੇ ਹੁਣ ਇਹਦਾ ਮਤਲਬ ਵੀ akali dal ਦੇ ਵਿੱਚ ਵੀ ਬੰਦੇ ਬਹੁਤ ਸਾਰੇ ਹੈਗੇ ਆ ਜਿਹੜੇ ਜਿਹੜੇ ਦੋ ਦਸੰਬਰ ਵਾਲੇ ਜਿਹੜੇ ਹੁਕਮਨਾਮੇ ਨੂੰ ਸਹੀ ਮੰਨਦੇ ਆ, ਤੇ akal takht ਜਿਹੜੇ ਜਥੇਦਾਰ ਜਿਹੜੇ ਜਿਹੜੇ ਜਬਰੀ ਰਿਟਾਇਰ ਕੀਤੇ ਕਹਿ ਲਓ, ਇਹਨੂੰ ਵੀ ਉਹਨਾਂ ਨੇ ਗਲਤ ਕਿਹਾ।
ਜੀ ਜੀ। ਟਹਿਣਾ ਸਾਹਿਬ, ਇੱਕ ਗੱਲ ਤਾਂ ਤੁਹਾਨੂੰ ਮੰਨਣੀ ਪਊਗੀ ਕਿ ਬੀਜੇਪੀ, ਦੇਖੋ ਬੀਜੇਪੀ ਨੇ ਸ਼ਿਵ ਸੈਨਾ ਵਰਗੀਆਂ ਪਾਰਟੀਆਂ ਤਬਾਹ ਕਰਤੀਆਂ,
ਹੂੰ ਉਹ ਕਰ ਉਹਨਾਂ ਉਹਨਾਂ ਦਾ ਏਜੰਡਾ ਹੈ।
ਨਤੀਸ਼ ਕੁਮਾਰ ਤਬਾਹ ਕਰਦਾ।
ਹਾਂ,
ਨਤੀਸ਼ ਦੇ ਤਾਂ ਕਹਿੰਦੇ ਉਹਨਾਂ ਦੇ ਕੁਦਰਤੀ ਯਾੜ ਥੱਲੇ ਆ ਗਏ, ਕਿਉਂਕਿ ਐਤਕੀ ਕੇਂਦਰ ਦੇ ਵਿੱਚ ਸੀਟਾਂ ਘਟ ਗਈਆਂ ਤੇ ਉਹਦੇ ਕਰਕੇ ਨਤੀਸ਼ ਨੂੰ ਰੱਖਣਾ ਪੈ ਗਿਆ।
ਹੂੰ ਘਟ ਗਈਆਂ। ਹਾਂ,
ਤੇ ਟਰਾਈ ਇਹੀ ਆ ਵੀ ਆ ਜਿਹੜੀਆਂ ਮੂਹਰੇ ਹੁਣ ਐਤਕੀ ਚੋਣਾਂ ਹੋਣਗੀਆਂ, ਉਹਦੇ 'ਚ ਨਤੀਸ਼ ਨੂੰ ਵੀ ਉਹਦੇ ਸਾਰੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੇ ਉੱਤੇ ਵੀ ਉਹ ਸ਼ਿਕੰਜਾ ਕੱਸ ਰਿਹਾ ਵੀ ਪੂਰੀ ਪਾਰਟੀ ਵਿੱਚ ਆਵੇ।
ਹੂੰ ਸਹੀ ਗੱਲ।
ਤੇ ਹੁਣ ਸੁਖਬੀਰ ਬਾਦਲ ਤਾਂ ਹਾਲਾਤ ਇਹ ਹੋ ਗਏ ਕਿ ਮਜੀਠੀਆ ਸਾਹਿਬ ਦੇ ਜਾਣ ਤੋਂ ਬਾਅਦ ਟਹਿਣਾ ਸਾਹਿਬ ਹੁਣ ਤੱਕ ਵਿਧਾਨ ਸਭਾ 'ਚ ਜ਼ੀਰੋ ਬਟਾ ਇੱਕ ਸੌ ਸਤਾਰਾਂ ਹੋ ਗਏ।
ਜ਼ੀਰੋ ਪੁਆਇੰਟ, ਹਾਂ, ਜਿਹੜਾ ਉਹ ਵੀ ਉਹਨਾਂ ਦਾ ਮੈਂਬਰ ਚਲਾ ਗਿਆ ਇੱਕ।
ਹਜੇ ਵੀ ਉਹਨਾਂ ਨੂੰ ਹਜੇ ਵੀ ਉਹਨਾਂ ਨੂੰ ਜਿਹੜਾ ਜਿਹੜਾ ਲੋਕਾਂ ਦੇ ਜਿਹੜਾ ਕਹਿੰਦੇ ਤਵਰੀਖ ਦੇ ਉੱਤੇ ਲਿਖਿਆ ਹੋਇਆ ਸਮਝ ਨਹੀਂ ਆ ਰਿਹਾ।
ਹੂੰ ਹੂੰ ਸਹੀ ਗੱਲ। ਉਹ ਨਾ ਮੈਂ ਮਾਹਰਾਂ ਦੀ ਡਿਸਕਸ਼ਨ ਸੁਣ ਰਿਹਾ ਸੀਗਾ, ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਉਹ ਬੰਦੇ ਸਲਾਹ ਦੇ ਰਹੇ ਆ ਜਿਨ੍ਹਾਂ ਦਾ ਕੋਈ ਲੋਕ ਆਧਾਰ ਨਹੀਂਗਾ, ਨਾ ਉਹ ਜਿੱਤ ਕੇ ਕਦੇ ਆਏ ਚੱਜ ਨਾਲ ਤੇ ਨਾ ਉਹਨਾਂ ਨੇ ਆਉਣਾ।
ਜੀ ਜੀ
ਉਹਨਾਂ ਨੂੰ ਇਹ ਵੀ ਜੇ ਸੁਖਬੀਰ ਬਣਿਆ ਰਹੂਗਾ ਤਾਂ ਸਾਡਾ ਮਾੜਾ ਮਾੜਾ ਦਾਲ ਫੁਲਕਾ ਚੱਲਦਾ ਰਹੂਗਾ।
ਪ੍ਰਸੰਗਕ ਬਣੇ ਹੋਏ। ਹੁਣ ਤੁਸੀਂ ਦੇਖ ਲਓ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਬਲਵਿੰਦਰ ਸਿੰਘ ਭੁੰਦੜ ਕਿੰਨੇ ਵਾਰੀ ਜਿੱਤੇ ਆ, ਹੈ ਜੀ।
ਹਾਂ, ਇੱਕ ਵਾਰੀ ਜਿੱਤੇ ਮੇਰੇ ਖਿਆਲ ਹੈ।
ਤੁਸੀਂ ਇਹ ਦੇਖੋ ਕਿ ਦਲਜੀਤ ਸਿੰਘ ਚੀਮਾ ਦੇ ਮਗਰ ਕਿੰਨਾ ਕੁ ਮਾਸ ਲੀਡਰ ਨੇ।
ਹਾਂ, ਹੁਣ ਇਲੈਕਸ਼ਨ ਲੜੀ ਸੀ ਉਹਨਾਂ ਨੇ ਗੁਰਦਾਸਪੁਰੋਂ ਲੋਕ।
ਤੁਸੀਂ ਜੀ ਹਾਂ, ਤੁਸੀਂ ਆਪ ਸਾਲ ਤੁਸੀਂ ਇਹ ਦੇਖ ਲਓ, ਤੁਸੀਂ ਮਹੇਸ਼ਿੰਦਰ ਸਿੰਘ ਬਾਦਲ ਜਾਂ ਮਹੇਸ਼ਿੰਦਰ ਸਿੰਘ ਗਰੇਵਾਲ, ਉਹਨਾਂ ਦਾ ਕਿੰਨਾ ਕੁ ਦਮ ਆ।
ਹੂੰ ਹੂੰ ਗਰੇਵਾਲ, ਹਾਂ, ਹੂੰ
ਤੁਸੀਂ ਵਿਰਸਾ ਸਿੰਘ ਬਲਟੋਹਾ ਦੇਖ ਲਓ ਵੀ ਉਹਨਾਂ ਦੇ ਵਿੱਚ ਕਿੰਨਾ ਕੁ ਜਿਹੜਾ ਕਰੰਟ ਆ। ਤੁਸੀਂ ਗੁਰਪ੍ਰੀਤ ਸਿੰਘ ਝੱਬਰ ਨਵਾਂ ਹੀ ਇੱਕ ਇਹਨਾਂ ਨੇ ਹੁਣ ਲਿਆਂਦਾ ਆਪਣਾ ਸਪੋਕਸਮੈਨ ਜਿਹੜਾ ਮਾਨਸੇ ਵਾਲਾ, ਉਹਦੇ ਤੁਸੀਂ ਦੇਖ ਲਓ ਵੀ ਉਹਦੇ 'ਚ ਕਿੰਨੇ ਕੁ ਉਹਦੀ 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 ਫੈਨ ਫੋਲੋਇੰਗ ਆ, ਹੈ ਜੀ।
ਸਹੀ ਸਹੀ ਗੱਲ।
ਤੁਸੀਂ ਹੁਣ ਅੱਜ ਪੋਸਟ ਲਿਖਦੇ, ਉਦੋਂ ਮੁੜ ਕੇ ਭੁੰਦੜ ਸਾਹਿਬ ਦਾ ਕਹਿੰਦੇ ਵੀ ਪਿੱਛੇ ਵੀ ਕਿਨਾਰਾ ਕਰ ਗਏ ਵੀ ਮੈਂ ਪੋਸਟ ਤੇ ਭਾਈ ਬਿਆਨ ਮੈਂ ਨਹੀਂ ਦਿੱਤਾ।
ਆਹ ਜੇ ਬਿਆਨ ਨਹੀਂ ਦਿੱਤਾ ਤੇ ਫਿਰ ਉਹ ਤੁਹਾਡੀ ਪੋਸਟ ਪਾਈ ਕਿਹਨੇ? It means ਪਿੱਛੇ ਬੰਦਾ ਉਹਨਾਂ ਦਾ ਨਾਮ ਵਰਤਿਆ ਜਾ ਰਿਹਾ ਕਹਿੰਦਾ ਤੇ ਜਾਂ ਉਹ ਡੰਮੀ ਪ੍ਰਧਾਨ ਮੰਤਰੀ ਆ, ਕਾਰਜਕਾਰੀ ਪ੍ਰਧਾਨ ਹੈ।
ਜੀ ਜੀ, ਬਿਲਕੁਲ। ਫਿਰ ਤੁਸੀਂ ਇਹ ਦੇਖੋ ਟਹਿਣਾ ਸਾਹਿਬ, ਆਪਾਂ ਨੂੰ ਇਹ ਵੀ ਪਤਾ ਵੀ ਬੀਜੇ ਬੀਜੇਪੀ ਵੱਲੋਂ ਇਸ ਮੌਕੇ ਪਤਾ ਕੀ ਜਿਹੜੀ ਮੇਰਾ ਐਨਾਲਾਈਸਿਸ ਆ, ਜਿੰਨਾ ਕਿ ਵੀ ਆਪਾਂ ਪੋਲੀਟੀਕਲ ਕਮੈਂਟਰੀ ਸੁਣਦੇ ਆ ਜਾਂ ਆਪਾਂ ਪੜ੍ਹਦੇ ਆ ਜਾਂ ਆਪਾਂ ਆਫ the camera we discussions ਹੁੰਦੀਆਂ ਨੇ, ਬੀਜੇਪੀ ਨਾ akali dal ਨਾਲ ਸਮਝੌਤਾ ਤਾਂ ਚਾਹੁੰਦੀ ਹੈ, ਪਰ ਉਹ ਸੁਖਬੀਰ ਬਾਦਲ ਤੋਂ ਬਿਨਾਂ ਚਾਹੁੰਦੀ ਹੈ। ਉਹ ਜਾਣੀ ਕਿ ਸੁਖਬੀਰ ਬਾਦਲ ਨੂੰ ਉਸ ਥਾਂ ਤੇ ਸਿੱਟਣਾ ਚਾਹੁੰਦੀ ਹੈ ਵੀ ਜਿੱਥੇ ਉਹ ਸਮਝੌਤੇ ਵਾਲੀ ਪੋਜੀਸ਼ਨ 'ਚ ਹੀ ਨਾ ਰਵੇ, ਹਾਂ, ਵੀ ਜਿੱਥੇ ਉਹ ਕੋਈ ਮਤਲਬ ਜਦੋਂ ਜਦੋਂ ਇਹਨਾਂ ਦਾ ਅਲਾਈਅੰਸ ਦਾ ਕੋਈ ਹੋਣਾਗਾ ਤਾਂ ਉਹ ਮਤਲਬ ਇਸ ਜੋੜ ਤੋੜ ਚ ਨਾ ਹੋਵੇ ਮੈਨੂੰ ਇੰਨੀਆਂ ਮਿਲਣਗੀਆਂ ਜਾਂ ਇੰਨੀਆਂ, ਬਾਰਗੇਨਿੰਗ ਕੈਪੈਸਿਟੀ ਜੋ ਖਤਮ ਕਰਨਾ ਚਾਹੁੰਦੇ ਆ।
ਇਰੈਲੇਵੈਂਟ ਹੋ ਜਾਏ। ਬਾਰਗੇਨਿੰਗ ਨਾ ਕਰ ਸਕੇ,
ਤੇ ਇਹ ਸੁਖਬੀਰ ਬਾਦਲ ਨੂੰ ਸਮਝ ਵੀ ਨਹੀਂ ਆ ਰਿਹਾ,
ਛੋਟਾ ਭਰਾ ਬਣਾਉਣਾ ਚਾਹੁੰਦੇ ਆ,
ਛੋਟਾ ਭਰਾ ਬਣਾਉਣਾ ਚਾਹੁੰਦੇ ਆ। ਮਤਲਬ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ akali dal ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ, ਪਰ akali dal ਨੂੰ ਡੀਅਸੈਂਬਲ ਇੰਨਾ ਕਰ ਦੋ ਕਿ ਮਤਲਬ ਇਹਨਾਂ ਨੂੰ ਤੁਸੀਂ ਥੱਲੇ ਉਹ ਕਰ ਲਓ ਆਪਣੇ ਤੋਂ ਵੱਡੀ। ਜਿਵੇਂ ਸਾਰਾ ਕੁਝ ਜਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ, ਮਤਲਬ ਉਸੇ ਤਰੀਕੇ ਨਾਲ ਇਸ ਮੌਕੇ punjab ਦੇ ਵਿੱਚ ਕਰਨ ਲੱਗੇ ਹੋਏ ਆ। ਤੇ ਸੁਖਬੀਰ ਬਾਦਲ ਲਈ ਤਾਂ ਬਹੁਤ ਵਧੀਆ ਮੌਕਾ ਸੀ, ਟਹਿਣਾ ਸਾਹਿਬ, ਜਦੋਂ ਮੈਂ ਅੱਗੇ ਗੱਲ ਕਰਦਾ, ਮੈਂ ਇੱਕ ਦੀ punjab ਗਏ ਤੇ ਮੇਰੀ ਬਹੁਤ ਡਿਸਕਸ਼ਨ ਇਸ ਮਾਮਲੇ ਤੇ ਹੋਈ, ਸਾਰੇ ਬੰਦਿਆਂ ਨੇ ਇਸ ਗੱਲ ਦੇ ਉੱਤੇ ਮਤਲਬ ਸਹਿਮਤੀ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਨੇ ਜਦੋਂ ਜਦੋਂ ਉਹਨਾਂ ਨੂੰ ਸਜ਼ਾ ਲੱਗ ਗਈ, ਉਹਨਾਂ ਨੇ ਆਪਣੀ ਜਿਹੜੀ ਝੋਲੀ ਲੈ ਕੇ ਮੰਨ ਲਈਆਂ ਸਾਰੀਆਂ ਗਲਤੀਆਂ, ਉਦੋਂ ਉਹਨਾਂ ਨੂੰ ਸਜ਼ਾ ਵੀ ਬਹੁਤ ਮਿਨੀਮਮ ਲਾਈ, ਉਹ ਸਜ਼ਾ ਭੁਗਤੀ, ਉਸ ਮੌਕੇ ਗੋਲੀ ਚੱਲ ਗਈ।
ਬਹੁਤ ਵਧੀਆ ਮੌਕਾ ਸੀ।
ਗੋਲੀ ਚੱਲੀ ਤੋਂ ਬਾਅਦ ਵੀ ਸੁਖਬੀਰ ਬਾਦਲ ਪ੍ਰਤੀ ਇੱਕ ਸਿੰਪਥੀ ਦਾ ਇੱਕ ਆਰਜੀ ਸਿੰਪਥੀ ਚੱਲੀ ਸੀ, ਪਰ ਇਹਨਾਂ ਨੇ ਜਿਹੜੀ ਹੈਗੀ ਕਿ ਨਰਾਇਣ ਸਿੰਘ ਚੌੜਾ ਵਾਲੇ ਕੇਸ ਨੂੰ ਇਸ ਤਰੀਕੇ ਨਾਲ ਕਹਿੰਦੇ ਨਾ ਵੀ ਜਿਹਦਾ ਦਿਨ ਮਾੜੇ ਆਏ ਹੁਣ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਅਸੀਂ ਕਿਵੇਂ ਕਰਨਾ ਉੱਥੇ ਚਾਹੀਦਾ ਤਾਂ ਇਹ ਸੀ ਵੀ ਗੁਰੂ ਘਰ ਦੇ ਤੁਸੀਂ ਦੇਖੋ, ਜੇ ਆਪਾਂ ਰਿਲੀਜੀਅਸ ਤੌਰ ਦੇ ਉੱਤੇ ਵੀ ਆਪਾਂ ਗੱਲ ਕਰੀਏ ਵੀ ਮੈਨੂੰ ਤਾਂ ਮੈਂ ਤਾਂ ਅਜਿਹੀ ਪਲੇਸ ਤੇ ਸੀ, ਮੇਰਾ ਤਾਂ ਪਰਮਾਤਮਾ ਆਪਣੇ ਆਪ ਰੱਖਿਆ ਕਰਨ ਵਾਲਾ ਸੀ।
ਕੀ ਆ।
ਤੇ ਨਰਾਇਣ ਸਿੰਘ ਚੌੜਾ ਚੌੜਾ ਨੇ ਜਿਹੜੀ ਇਹ ਗਲਤੀ ਕੀਤੀ ਉਹਦੀ ਸਜ਼ਾ ਆਪਣੇ ਭੁਗਤਣਗੇ, ਅਸੀਂ ਕੋਈ ਨਹੀਂ ਉਹਨਾਂ ਦੇ ਮਾਮਲੇ 'ਚ ਕੋਈ ਐਕਸ਼ਨ ਲੈਣਾ, ਵੀ ਸਿੱਖ ਕੌਮ ਇਹਦੇ ਤੇ ਨਿਰਣਾ ਕਰੂ। ਉਹ ਤੋਂ ਬਾਅਦ ਜਦੋਂ ਸਜ਼ਾ ਭੁਗਤ ਕੇ ਇਹ ਤਾਂ ਟਹਿਣਾ ਸਾਹਿਬ ਸਿੱਧਾ ਜਾਂਦੇ ਮੁਕਤਸਰ ਸਾਹਿਬ, ਜਿੱਥੋਂ ਕਹਿ ਸਕਦੇ ਚਾਲੀ ਮੁਕਤਿਆਂ ਨੇ ਮਾਫੀ ਮੰਗੀ ਸੀ, ਤੇ ਉੱਥੋਂ ਦੁਬਾਰਾ ਆਪਣੀ ਖੇਮਾ ਦੀ ਜਾਚਨਾ ਕਰਕੇ ਕਹਿੰਦੇ, ਤੇ ਜਿਹੜੀ ਸੱਤ ਮੈਂਬਰੀ akal takht ਸਾਹਿਬ ਨੇ ਕਿਹਾ ਸੀ ਵੀ ਸੱਤ ਮੈਂਬਰੀ ਕਮੇਟੀ ਬਣਾ ਕੇ ਭਰਤੀ ਕਰੂਗੀ ਵੀ ਭਾਈ ਉਹਨਾਂ ਨੂੰ ਜ਼ਿੰਮੇਵਾਰੀ ਦਿੰਦੇ ਵੀ ਤੁਸੀਂ ਉਹ ਕਰੋ। ਸੁਖਬੀਰ ਬਾਦਲ ਲੋਕਾਂ ਨਾਲ ਵਿਚਰਨਾ ਸ਼ੁਰੂ ਕਰਦਾ, ਪੁਰਾਣੇ ਜਥੇਦਾਰਾਂ ਨਾਲ ਵਿਚਰਨਾ ਸ਼ੁਰੂ ਕਰਦਾ, ਹਰ ਥਾਂ ਆਪਣੀ ਝੋਲੀ ਲੈ ਕੇ ਜਾਂਦਾ ਵੀ ਸਾਡੇ ਤੋਂ ਗਲਤੀ ਹੋਈ ਹੈ, ਤੁਸੀਂ ਇਸ ਗਲਤੀਆਂ ਦਾ ਸਾਤੋਂ ਭਰ ਦਿਓ, ਸਾਨੂੰ ਦੱਸੋ ਅਸੀਂ ਕਿਵੇਂ ਕਰਨਾ। ਪਿੰਡਾਂ 'ਚ ਲੋਕਾਂ ਕੋਲੇ ਜਾ ਕੇ ਰਹਿੰਦੇ। ਤੇ ਆਪਾਂ ਨੂੰ ਇਹ ਵੀ ਪਤਾ ਸੀ ਕਿ ਜਿਹੜੀ ਮੇਨ ਧਾਰਾ ਦੀ ਜਿਹੜੀ ਪੋਲਿਟਿਕਸ ਦੇ ਵਿੱਚ ਆ ਕਿ ਇਹ ਜਿਹੜੇ ਹੈਗੇ ਕਿ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਇਹ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ।
ਵੀ ਇਸ ਤਰੀਕੇ ਨਾਲ ਕੀ ਇਹ ਲੌਂਗ ਰਨ ਉਸ ਤਰੀਕੇ ਨਾਲ ਕਰਨੇ, ਅਲਟੀਮੇਟ ਮੁੱਖ ਧਾਰਾ ਦੀ ਪੋਲਿਟਿਕਸ ਦੇ ਵਿੱਚ ਸਰਵਾਈਵ ਕਰਨ ਲਈ ਉਹਨਾਂ ਨੂੰ ਸੁਖਬੀਰ ਬਾਦਲ ਨੂੰ ਲਿਆਉਣਾ ਪੈਣਾ, ਕਿਉਂਕਿ ਫੰਡਸ ਦੇ ਲਈ, ਪੈਸੇ ਦੇ ਲਈ ਟਹਿਣਾ ਸਾਹਿਬ ਇੱਕ ਚਲੋ ਪਾਰਟੀ ਕਾਡਰ ਦੇ ਉੱਤੇ ਵੀ ਸੁਖਬੀਰ ਬਾਦਲ ਜਿਹੜਾ ਹੇਠਲੇ ਪੱਧਰ ਦਾ ਪ੍ਰਭਾਵ ਸੀਗਾ ਪਰ ਸੁਖਬੀਰ ਬਾਦਲ ਨੇ ਸਾਰਾ ਕੁਝ ਬਣਿਆ ਬਣਾਇਆ ਮੋਮੈਂਟਮ ਆਪਣਾ ਟਹਿਣਾ ਸਾਹਿਬ ਚਾਰ ਪੰਜ ਬੰਦਿਆਂ ਦੇ ਆਖੇ ਰੱਖ ਕੇ ਲੂਜ਼ ਕਰ ਲਿਆ, ਜਿਹੜੇ ਮੋੜ ਤੇ ਹੁਣ ਆ ਕੇ ਖੜੇ ਹੋ ਗਏ ਆ।
ਸੀਗਾ ਹਾਂ,
ਮੈਂ ਦਾਅਵੇ ਨਾਲ ਗੱਲ ਕਰਦਾ ਕਿ ਟਹਿਣਾ ਸਾਹਿਬ ਜਦੋਂ ਹੁਣ ਸ਼੍ਰੋਮਣੀ, ਕਿਉਂਕਿ ਧਾਮੀ ਸਾਹਿਬ ਵੀ ਪਿੱਛੇ ਬੈਕ ਆਫ ਮਜਬੂਰ ਹੋ ਕੇ ਚਲੇ ਗਏ।
ਮਜਬੂਰ ਹੋ ਕੇ ਗਏ, ਉਹ ਤਾਂ
ਹਾਲਾਂਕਿ ਉਹਨਾਂ ਤੋਂ ਵੱਡੀਆਂ ਗਲਤੀਆਂ ਹੋਈਆਂ, ਉਹ ਤੋਂ ਬਾਅਦ ਉਹ ਜ਼ਿੰਮੇਵਾਰੀ ਸੰਭਾਲ ਸਕਦੇ ਸੀ, ਸਖਤ ਫੈਸਲੇ ਲੈ ਸਕਦੇ ਸੀ, ਆਪਣੇ ਇੱਕ ਪ੍ਰਧਾਨ ਹੋਣ ਦੀ ਜਿਹੜੀ ਗੜਸ ਆ ਉਹਨੂੰ ਕਾਇਮ ਰੱਖ ਸਕਦੇ ਸੀ ਤੇ ਜੇ ਕਿਤੇ ਉਹ ਲੈ ਲੈਂਦੇ ਨਾ ਸਟੈਂਡ, ਤਾਂ ਆਹ akal takht ਸਾਹਿਬ ਦੇ ਜਥੇਦਾਰਾਂ ਦੀ ਜਾਂ ਦੂਜੇ ਜਥੇਦਾਰਾਂ ਦੀ ਆਹ ਜਿਹੜੀ ਹੈਗੀ ਕਿ ਬੇਹੁਤਮੀ ਨਹੀਂ ਹੋਣੀ ਸੀ, ਠੀਕ ਹੈ ਜੀ।
ਉਹਨਾਂ ਨੇ। ਹਾਂ, ਨਹੀਂ ਹੋਣੀ ਸੀ। ਸਹੀ ਗੱਲ,
ਉਹਨਾਂ ਤੋਂ ਜਿਹੜਾ ਹੈਗਾ ਕਿ ਆਪਣਾ ਜਿਹੜਾ ਕਿ ਉਹ ਉਹ ਰੋਲ ਨਹੀਂ ਪਲੇ ਹੋਇਆ ਹੁਣ ਤੁਸੀਂ ਦੇਖਿਓ ਕਿ ਜਿਹੜੇ ਤਰੀਕੇ ਨਾਲ ਹੁਣ ਅਸਤੀਫੇ ਆ ਰਹੇ ਆ, ਜਿਹੜੇ ਤਰੀਕੇ ਨਾਲ ਪਾਵਰ ਸ਼ੇਅਰ ਕਰਕੇ ਨਜ਼ਾਰੇ ਲੈ ਕੇ akali dal ਦੀ ਫੱਟੀ ਪੋਚਣ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਯੋਗਦਾਨ ਆ ਡਰੱਗ ਵਾਲੇ ਮਾਮਲੇ 'ਚ।
ਰੋਲ ਨਹੀਂ ਪਲੇ ਹੋਇਆ, ਲੀਡਰਸ਼ਿਪ ਵਾਲਾ। ਹੂੰ, ਸਹੀ ਗੱਲ ਉਹਦੇ, ਹਾਂ ਉਦੋਂ ਨੁਕਸਾਨ ਕੀਤਾ,
ਜਾਣੀ ਕਿ ਜਿੰਨਾ akali dal ਨੂੰ ਡੈਂਟ ਪਿਆ ਉਹਦੇ 'ਚ ਪੰਜਾਹ ਪਰਸੈਂਟ ਡੈਂਟ ਇਕੱਲੇ ਬਿਕਰਮਜੀਤ ਸਿੰਘ ਮਜੀਠੀਏ ਨੇ,
ਜਿਹੜਾ ਕਿ ਡੈਂਟ ਨੈਰੇਟਿਵ ਬਣ ਗਿਆ ਸੀ,
ਨਸ਼ਿਆਂ ਵਾਲਾ ਨੈਰੇਟਿਵ ਉਹ ਉਹਦੇ ਵੱਲੋਂ ਸਿਰਜਿਆ ਗਿਆ।
ਹਾਂ, ਬਾਅਦ 'ਚ ਭਾਵੇਂ ਕੇਜਰੀਵਾਲ ਨੇ ਮਾਫੀ ਮੰਗ ਲਈ, ਇਹ ਵੀ ਤੁਸੀਂ ਦੇਖੋ
ਮੰਗ ਲਈ, ਹਾਂ, ਉਹ ਤਾਂ ਕੋਰਟ 'ਚ ਮੰਗੀ ਹੈ, ਪਰ ਜਿਹੜਾ ਕਿ punjab ਦੇ ਵਿੱਚ
ਤਾਂ ਲੋਕਾਂ ਦੀ ਜਿਹੜੀ ਗੱਲ ਜਾਣੀ, ਹਾਂ,
ਉਹ ਪਰਸੈਪਸ਼ਨ ਹਜੇ ਤੱਕ ਵੀ ਨਹੀਂ ਧੋਤੀ ਗਈ, ਉਸ ਮਾਮਲੇ 'ਚ।
ਨਹੀਂ ਧੋਤੀ ਗਈ। ਹਾਂ, ਸਹੀ ਗੱਲ।
ਪਰ ਉਦੋਂ ਜਿਹੜਾ akali dal ਨੇ ਆਪਣਾ ਜਿਹੜਾ ਸਾਲੇ ਵਾਲੀ ਤੇ ਉਹ ਸਾਰੀ ਸੁਖਬੀਰ ਬਾਦਲ ਨੇ ਭੂਮਿਕਾ ਨਿਭਾਈ, ਤੇ ਹੁਣ ਦੇਖੋ ਸਿਆਸਤ ਦੇ ਰੰਗ ਇਹੋ ਜਿਹੇ ਹੁੰਦੇ ਆ ਕਿ ਇਹ ਜਿਹੜੇ ਅਪਰਚੂਨਿਸਟ ਬੰਦੇ ਤੁਸੀਂ ਆਪਣੀ ਪਾਰਟੀ 'ਚ ਭਰਤੀ ਕੀਤੇ, ਤੁਹਾਡੇ ਰਿਸ਼ਤੇਦਾਰ ਵੀ ਤੁਹਾਡੇ ਨਾਲ ਨਹੀਂ ਖੜੇ ਹੋਏ।
ਨਹੀਂ ਤਾਂ ਨਹੀਂ ਉਹਦੇ ਵਿੱਚ ਪਤਾ ਕੀ ਦਿਓਲ ਸਾਹਿਬ ਜਿਵੇਂ ਅੱਜ ਆਪਾਂ ਜਿਵੇਂ ਸ਼੍ਰੀ akal takht ਸਾਹਿਬ ਵਾਲਾ ਸਟੈਂਡ ਮੰਨਦੇ ਆ ਲੋਕ ਉਹ ਕਹਿੰਦੇ ਵੀ ਮਜੀਠੀਏ ਕਿ ਨਾ ਥੋੜਾ ਜਿਹਾ ਇਹ ਤਾਂ ਹੈਗੀ ਗੱਲ, ਉਹਦੇ ਨਾਲ ਜਿਹੜੇ ਬੰਦੇ ਕੋਲੋਂ ਕੋਈ ਸਲਾਹ ਦਿੰਦੇ ਆ ਵੀ akal takht ਨਾਲ ਤੁਸੀਂ ਸਿੱਧਾ ਮੱਥਾ ਲਾ ਕੇ ਜਾਂ ਜਿਵੇਂ ਇਹ ਨਹੀਂ ਤੁਸੀਂ ਕਰ ਸਕਦੇ, ਮਤਲਬ ਅਕਾਲੀ ਸਿਆਸਤ ਜਿਹੜੀ ਇਹ ਸੰਭਵ ਨਹੀਂ ਇਸ ਤਰ੍ਹਾਂ ਦੀ ਵੀ ਜਿਵੇਂ ਹੁਣ ਸੁਖਬੀਰ ਨੂੰ ਕਰਵਾਇਆ ਜਾ ਰਿਹਾ ਤੇ ਕਹਿੰਦੇ ਵੀ ਉਹਦੇ ਵੀ ਸਲਾਹਕਾਰਾਂ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਚੀਜ਼ ਤੋਂ ਪਾਸੇ ਹੋ ਜਾਂ ਤਾਂ ਇਹ ਵੀ ਹੋ ਸਕਦਾ ਵੀ ਤੁਸੀਂ ਪਾਸੇ ਹੋ ਜਾਓ ਇਸ ਚੀਜ਼ ਤੋਂ।
ਜੀ, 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 ਜੀ। ਉਹ ਆਪਣੀ ਭੈਣ ਨਾਲ ਵੀ ਗੱਲ ਕਰ ਸਕਦਾ ਜੀ,
ਉਹ ਫਿਰ ਪਰਿਵਾਰਕ ਮਸਲੇ ਹੋਰ ਹੁੰਦੇ, ਪਰ
ਥੋਰਲੀ ਕਹਿਣਾ ਤਾਂ ਦੇਖੋ ਗੱਲ ਹੈ ਕਿ ਡਿਸਕਸ਼ਨ ਹੋ ਸਕਦੀ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਏ ਦਾ ਵੀ ਅਲਟੀਮੇਟ ਤਾਂ ਪਾਵਰ ਸ਼ੇਅਰਿੰਗ ਆ, ਉਹਦੀਆਂ ਵੀ ਮੀਟਿੰਗਾਂ ਇਹ ਜਿਹੜੀਆਂ ਦਿੱਲੀ ਦੇ ਵਿੱਚ ਟਹਿਣਾ ਸਾਹਿਬ ਜਿਹੜੇ ਕਿ ਹੁੰਦੀਆਂ ਨੇ, ਹੋ ਰਹੀਆਂ ਨੇ, ਸਾਰਾ ਕੁਝ ਹੋ ਰਿਹਾ ਉੱਥੇ ਵੀ। ਜਿਸ ਤਰੀਕੇ ਨਾਲ ਉਹਦੇ ਨਾਲ ਬੰਦੇ ਸਰਨਜੀਤ ਸਿੰਘ, ਕਿਉਂਕਿ ਉਹਨਾਂ ਨੂੰ ਇੱਕ ਜੁਆਇੰਟ ਪ੍ਰੈਸ ਨੋਟ ਦਿੱਤਾ ਗਾ, ਹਾਂ,
ਹਾਂ, ਚਾਰ ਪੰਜ ਬੰਦੇ ਹੈਗੇ ਆ, ਲਖਵੀਰ ਸਿੰਘ ਲੋਧੀ ਨੰਗਲ, ਸ਼ਰਨਜੀਤ ਢਿੱਲੋਂ ਤੇ ਹੋਰ
ਜੀ, ਕੁਝ ਕਈ ਜ਼ਿਲ੍ਹਾ ਪ੍ਰਧਾਨ ਆ, ਕੁਝ ਹਲਕਾ ਇੰਚਾਰਜ ਆ। ਸੋ ਇਹ ਕਹਿਣ ਦਾ ਭਾਵ ਹੈ ਕਿ ਟਹਿਣਾ ਸਾਹਿਬ ਵੀ ਸੁਖਬੀਰ ਬਾਦਲ ਨੂੰ ਹੁਣ ਐਨਾਲਾਈਸਿਸ ਐਟਲੀਸਟ ਕਰਨਾ ਚਾਹੀਦਾ ਕਿ ਇਸ ਮੌਕੇ ਮੈਂ ਬੁਰੀ ਤਰ੍ਹਾਂ ਘਿਰ ਚੁੱਕਿਆ ਗਾ ਤੇ ਮੈਨੂੰ ਲੋੜ ਸੀਗੀ ਕਿ ਮੈਂ ਇਹਦੇ ਤੋਂ ਕਿਵੇਂ ਬਚ ਕੇ ਨਿਕਲ ਸਕਦਾ। ਤੇ ਜਿਹੜੇ ਸਲਾਹਕਾਰ ਹੁਣ ਕੱਲ੍ਹ ਦੇ ਪੋਸਟਾਂ ਕਿਵੇਂ ਪਾ ਰਹੇ ਆ, ਕੱਲ੍ਹ ਦੇ ਪੋਸਟਾਂ, ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹਾਂ, ਅਸੀਂ ਸਰਦਾਰ ਸੁਖਬੀਰ ਬਾਦਲ ਸਿੰਘ ਬਾਦਲ ਦੇ ਨਾਲ ਹੀ ਖੜਾ ਹੋਵਾਂਗੇ, ਆਹੀ ਮੌਕਾ ਸਰਦਾਰ ਸਾਹਿਬ ਦੇ ਨਾਲ ਖੜੇ ਹੋਣ ਦਾ।
ਹੂੰ ਹੂੰ ਹੂੰ
ਕੋਈ ਪੰਥ ਦੀ ਗੱਲ ਨਹੀਂ ਕਰ ਰਹੇ, ਉਹ ਪਰਸਨਲ ਹੋ ਗਏ।
ਹਾਂ, ਉਹੀ ਗੱਲ ਹੈ, ਪਰਸਨਲ ਹੋ ਗਏ, ਹੂੰ।
ਉਹਨਾਂ ਨੂੰ ਲੱਗ ਉਹਨਾਂ ਨੂੰ ਇਹ ਲੱਗਦਾ ਵੀ ਆਹੀ ਤਾਂ ਮੌਕਾ akali dal ਦੇ ਵਿੱਚ ਅਸੀਂ ਮੂਹਰੇ ਜਿਹੜੇ ਹੈਗੇ ਕਿ ਵੱਡੇ ਅਕਾਲੀ ਬਣ ਕੇ ਪੇਸ਼ ਹੋਈਏ।
ਤੁਸੀਂ ਇਹ ਦੇਖੋ ਵੀ ਜਿਹੜਾ shiromani akali dal ਦਾ ਕਾਰਜਕਾਰੀ ਪ੍ਰਧਾਨ ਹੈ, ਉਹ ਵੀ ਇਹ ਵਾਸਤਾ ਪਰਿਵਾਰ ਦਾ ਦੇ ਰਿਹਾ ਵੀ ਬਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਭੈਣ ਨੇ ਪਾਲਿਆ।
ਜੀ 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 ਐਡੇ ਬਾਦਲ ਪਰਿਵਾਰ ਨੇ ਐਡੇ ਅਹੁਦੇ ਦਿੱਤੇ ਆ ਜੀ,
ਵੇਖੋ ਇਹ ਗੱਲ, ਹਾਂ ਵੀ ਪਰਿਵਾਰ ਦੀ ਥੋੜ੍ਹਾ ਗੱਲ ਇੱਥੇ, ਗੱਲ ਤਾਂ ਇੱਥੇ akal takht ਦੇ ਹੁਕਮਾਂ ਦੀ ਹੈ, akali dal ਦੀ ਗੱਲ ਹੈ।
akali dal ਦੀ ਗੱਲ ਆ ਜੀ ਜੀ।
ਹਾਂ,
ਸੋ ਮਤਲਬ ਜਾਣੀ ਕਹਿ ਸਕਦੇ ਹਾਂ ਟਹਿਣਾ ਸਾਹਿਬ, ਇਸ ਮੌਕੇ ਹਾਲਾਤ ਇਹ ਬਣ ਚੁੱਕੇ ਨੇ ਕਿ shiromani akali dal ਆਪਣੇ ਇਤਿਹਾਸਕ ਤੌਰ ਮੇਰੇ ਹਿਸਾਬ ਨਾਲ ਜਿਵੇਂ ਆਪਾਂ ਕਰੀਏ ਨਾ ਵੀ ਇਹ ਕਿਉਂਕਿ ਬਾਨਵੇਂ ਵਾਲੀ ਤਰਾਨਵੇਂ ਬਾਨਵੇਂ ਵਾਲੀ ਇਲੈਕਸ਼ਨ ਤਾਂ akali dal ਨੇ ਵੈਸੇ ਛੱਡਤੀ ਸੀ, ਉਸ ਮੌਕੇ ਵੀ ਇੰਨਾ ਨਹੱਥਾ, ਇੰਨਾ ਨਿਮਾਣਾ, ਇੰਨਾ ਨਤਾਣਾ, ਇੰਨਾ ਜਾਣੀ ਕਿ ਇਸ ਹਾਲਤ ਦੇ ਵਿੱਚ ਨਹੀਂ ਪਹੁੰਚਿਆ ਸੀ ਜਿੰਨਾ ਕਿ ਇਸ ਮੌਕੇ ਪਹੁੰਚ ਚੁੱਕਿਆ
ਹੂੰ, ਛੱਡਤੀ ਸੀ। ਹਾਂ, ਹੂੰ, ਸਹੀ ਗੱਲ। ਉਦੋਂ ਫਿਰ ਇਉਂ ਆ ਨਾ, ਜਿਹੜੇ ਅਕਾਲ ਤਖਤਾਂ ਦੇ ਜਥੇਦਾਰਾਂ ਨੂੰ ਆਪਣੇ ਜਿਹੜੇ ਕਾਂਡ ਦੇ ਵਿੱਚ ਆਪਣੇ ਡੇਰਾ ਸਿਰਸਾ ਮੁਖੀ ਦੇ, ਉਹ ਉਹ 'ਚ ਵੀ ਇਹੀ ਦੋਸ਼ ਲੱਗੇ ਸੀ ਨਾ akal takht ਤੋਂ, ਜਿਹੜੇ ਵੀ ਇਹ ਜਿਹੜੀ ਸਾਹਮਣੇ ਖੜੀ ਲੀਡਰਸ਼ਿਪ ਇਹ ਗੁਨਾਹਗਾਰ ਹੈ, ਵੀ ਇਹਨਾਂ ਨੇ akal takht ਜਥੇਦਾਰਾਂ ਨੂੰ ਉੱਥੇ ਬੁਲਾ ਕੇ ਉਹਨਾਂ ਦੀ ਮਤਲਬ ਬੇਹੁਰਮਤੀ ਕੀਤੀ ਹੈ।
ਜੀ। ਹੂੰ ਹੂੰ
ਤੇ ਉਦੋਂ ਜਦੋਂ ਆਪਾਂ ਬਾਨਵੇਂ ਵਾਲੀ ਗੱਲ ਕਰਦੇ, ਉਦੋਂ ਹਾਲਾਤ ਹੋਰ ਸੀ ਨਾ। ਉਦੋਂ ਇਹ ਇੱਕ ਭਾਣੇ ਵਰਤੇ ਨਹੀਂ ਸੀਗੇ ਨਾ, ਉਹ ਬਰਗਾੜੀ ਬਹਿਬਲ ਵਾਲਾ ਕਾਂਡ ਵਰਤਿਆ ਸੀਗਾ ਨਾ, ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਸੀ।
ਹੂੰ ਹਾਂਜੀ ਹੂੰ ਬਲ
ਉਦੋਂ ਹਾਲਾਤ ਬਿਲਕੁਲ ਵੱਖਰੇ ਸੀਗੇ, ਤਾਂ ਹੀ akali dal ਭਾਵੇਂ ਇੱਕ ਵਾਰ ਹਾਸ਼ੀਏ ਤੇ ਜਾ ਵੜਿਆ ਸੀ।
ਜਾਣੀ ਇਸ ਮੌਕੇ ਟਹਿਣਾ ਸਾਹਿਬ ਹਾਲਾਤ ਇਹ ਨੇ ਵੀ ਵੀ ਉਹ ਗਲਤੀਆਂ ਸੁਧਾਰਨ ਦੀ ਬਜਾਏ ਹੋਰ ਗਲਤੀਆਂ, ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਇੱਕ ਝੂਠ ਨੂੰ ਲੁਕਾਉਣ ਦੇ ਲਈ ਸੌ ਝੂਠ ਬੋਲਣਾ ਪੈਂਦਾ, ਇਸ ਮੌਕੇ ਸੁਖਬੀਰ ਬਾਦਲ ਇੱਕ ਗੁਨਾਹ ਨੂੰ ਲੁਕਾਉਣ ਦੇ ਲਈ ਸੌ ਗੁਨਾਹ ਹੋਰ ਕਰ ਰਿਹਾ।
ਹਾਂ, ਹੂੰ, ਬੋਲਣਾ ਪੈਂਦਾ। ਹਾਂ, ਹੂੰ
ਜਿਵੇਂ ਉਹ ਕਹਿੰਦੇ ਵੀ ਕਈ ਵਾਰ ਪਹਿਲਾ ਕਤਲ ਤਾਂ ਬੰਦੇ ਤੋਂ ਕਈ ਵਾਰ ਨਾ ਊਂ ਹੀ ਹੋ ਜਾਂਦਾ ਹੁੰਦਾ ਅਣਭੋਲ ਰੂਪ 'ਚ ਹੀ, ਕ੍ਰਿਮੀਨਲ ਤਾਂ ਜਦੋਂ ਦੂਜਾ ਕਤਲ ਕਰਦਾ ਫਿਰ ਬਣਦਾ।
ਹੂੰ ਹੂੰ ਫੇਰ ਬੰਦ।
ਇਸੇ ਇਸੇ ਦੌਰ ਇਸੇ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਇਹ ਹੋ ਰਹੀ ਹੈ ਕਿ ਹੋ ਸਕਦਾ ਜਦੋਂ ਬੇਅਦਬੀ ਵਾਲਾ ਘਟਨਾਕ੍ਰਮ ਹੋਇਆ ਸੀ, ਐਡਮਿਨਿਸਟ੍ਰੇਟਿਵ ਤੌਰ ਦੇ ਉੱਤੇ ਉਹ ਇਨਫੋਰਮੇਸ਼ਨ ਆਪਾਂ ਨਹੀਂ ਚਾਹੁੰਦੇ, ਆਪਾਂ ਇਹਨੂੰ ਇਹ ਪਤਾ ਵੀ shiromani akali dal ਇਸ ਤਰੀਕੇ ਨਾਲ ਨਹੀਂ ਕਰ ਸਕਦਾ ਵੀ ਉਹਨਾਂ ਦੇ ਕਰੂ। ਹਾਂ, ਜਿਹੜਾ ਜਿਹੜਾ ਸੋਚ ਸਮਝ ਕੇ ਜਿਹੜਾ ਡੇਰਾ ਸੱਚਾ ਸੌਦਾ ਵਾਲਾ ਉਹ ਸੋਚ ਸਮਝ ਕੇ ਹੋਇਆ ਸੀ ਮੁਆਫੀ ਵਾਲਾ, ਪਰ ਜਿਹੜਾ ਬੇਅਦਬੀ ਵਾਲਾ ਕਾਂਡ ਆ ਉਹਦੇ 'ਚ ਐ ਸੱਚ ਹੈ ਸਿੱਧੀ ਇਨਵੋਲਵਮੈਂਟ ਨਹੀਂ ਸੀ, ਉਹਦਾ ਡੈਮੇਜ ਕੰਟਰੋਲ ਦੇ ਵਿੱਚ ਹੀ ਚੋਪੜੇ ਗਏ,
ਹੂੰ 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 ਹਾਂ, ਸਿੱਧੀ ਨਹੀਂ ਸੀ, ਮਤਲਬ ਚੋਪੜੇ ਗਿਆ। ਹਾਂ, ਜਾਂ ਕਹਿ ਲਓ ਵੀ ਉਹਨੂੰ ਕਿਹੜਾ ਬੇਅਦਬੀ ਵਾਲਾ ਉਹ ਉਹਨੂੰ ਸੀਰੀਅਸਲੀ ਨਹੀਂ ਲਿਆ, ਤਾਂ ਫਿਰ ਕੰਮ ਬਾਹਲਾ ਵੱਧ ਗਿਆ ਉਹ।
ਸੀਰੀਅਸ ਨਹੀਂ ਲਿਆ। ਹਾਂ
ਪਰ ਨਾ ਇਹਦੇ ਵਿੱਚ ਪੰਥਕ ਮਾਰ ਇਹੀ ਕਹੀ ਜਾਂਦੇ ਜਿਹੜੇ ਆਪਾਂ ਐਕਸਪਰਟ ਜਿਹੜੇ ਹੈਗੇ ਆ ਸਿੱਖ ਸਿਆਸਤ ਦੇ, ਉਹ ਕਹਿੰਦੇ ਵੀ ਭਾਵੇਂ akali dal ਜਿਹੜੇ ਹੈ ਜਿਵੇਂ ਸੁਖਬੀਰ ਧੜਾ, ਇਹ ਇਹ ਸਾਰੇ ਤਖਤਾਂ ਦੇ ਜਥੇਦਾਰ ਆਪਣੇ ਯੈਸਮੈਨ ਲਾ ਲੇ, ਠੀਕ ਹੈ, ਉਦੋਂ ਬਾਅਦ ਸਾਰੇ ਹੁਕਮਨਾਮੇ ਭਾਵੇਂ ਉਲਟਾ ਦੇਵੇ ਦੋ ਦੋ ਦਸੰਬਰ ਵਾਲਿਆਂ ਨੂੰ, ਪਰ ਅਲਟੀਮੇਟਲੀ ਇਹਨੇ akali dal ਦੇ ਲੋਕਾਂ ਨੇ ਪੰਥ ਕੋਲੇ ਜਾਣਾ ਵੋਟਾਂ ਮੰਗਣ, ਉੱਥੇ ਫਿਰ ਡਿਸਾਈਡ ਹੋਣਾ।
ਹੂੰ ਮੈਨੂੰ ਤਾਂ ਇਹ ਲੱਗਦਾ ਟਹਿਣਾ ਸਾਹਿਬ ਕਿ ਆ ਆ ਜਿਹੜਾ ਸਹੀ ਮੌਕਾ ਸਰਬੱਤ ਖਾਲਸਾ ਬੁਲਾਉਣ ਦਾ ਇਸ ਮੌਕੇ ਬੁਲਾਇਆ ਸੀ, ਇਹ ਜਾਣੀ ਕਿ ਮਤਲਬ ਕਿ ਨਾ ਜਿਹੜੇ ਇਹ ਇਹ ਕਿਸੇ ਪੋਲੀਟੀਕਲ ਝੰਡੇ ਥੱਲੇ ਨਾ ਹੋਵੇ, ਨਾ ਇਹ ਮਾਨ ਦੇ ਝੰਡੇ ਥੱਲੇ ਹੋਵੇ, ਨਾ ਅੰਮ੍ਰਿਤਪਾਲ ਸਿੰਘ ਦੇ ਝੰਡੇ ਥੱਲੇ ਹੋਵੇ, ਨਾ ਸੁਖਬੀਰ ਬਾਦਲ ਦੇ ਝੰਡੇ ਥੱਲੇ ਹੋਵੇ, ਨਾ ਜਿਹੜੇ ਬਾਗੀ akali dal ਚ ਹੋਏ ਵੇ ਆ।
ਹੂੰ ਹੂੰ ਸਹੀ ਗੱਲ ਹੈ। ਆ ਜਿਵੇਂ ਉਹ ਚੱਬੇ ਚ ਬੁਲਾਇਆ ਬੁਲਾਇਆ ਸੀ। ਹੂੰ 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 ਜਾਂ ਸ਼੍ਰੀ akal takht ਦੇ ਝੰਡੇ ਹੇਠ ਹੋਣਾ ਚਾਹੀਦਾ।
ਹਾਂ, ਇਹ akal takht ਨਹੀਂ, ਇਹ ਤਾਂ ਜਿਹੜੇ ਸਿੱਖ ਸਕਾਲਰ ਨੇ, ਜਿਹੜੇ ਸਿੱਖ ਚਿੰਤਕ ਨੇ ਟਹਿਣਾ ਸਾਹਿਬ, ਜਿਹੜੀਆਂ ਸੰਪਰਦਾਵਾਂ ਨੇ ਸਿੱਖੀ ਦੇ ਨਾਲ ਜੁੜੀਆਂ ਹੋਈਆਂ, ਜਿਹੜੇ ਉਹਦੇ ਆਗੂ ਨੇ, ਜਿਹੜੇ ਮੁੱਖ ਧਾਰਾ ਦੀ ਪੋਲਿਟਿਕਸ ਦੇ ਵਿੱਚ ਐਸ ਸੱਚ ਉਵੇਂ ਇਨਵੋਲਵ ਨਹੀਂ, ਉਹਨਾਂ ਨੂੰ ਜਿਹੜਾ ਇਨੀਸ਼ੀਏਟਿਵ ਲੈ ਕੇ ਇਸ ਮੌਕੇ ਜਿਹੜਾ ਹੈਗਾ ਕਿ ਇਹ ਬੁਲਾਉਣਾ ਚਾਹੀਦਾ ਤੇ ਉੱਥੋਂ ਫੈਸਲੇ ਹੋਣੇ ਚਾਹੀਦੇ ਆ।
ਹਾਂ, ਜਾਂ ਉਹ ਕਰਨ, ਹੂੰ ਹਾਂ ਹੂੰ ਮੌਲ ਹੂੰ
ਇਹ ਇਸ ਮੌਕੇ ਸਮੇਂ ਦੀ ਨਜ਼ਾਕਤ ਹੈਗੀ ਆ
ਸਹੀ ਗੱਲ। ਮੈਂ ਕਹਿੰਦਾ ਗੁਰਦੁਆਰਾ ਕਮੇਟੀਆਂ ਨੂੰ ਵੀ ਚਾਹੀਦਾ ਵੀ ਇਹ ਸ਼ੁਰੂ ਕਰਨ, ਕੋਈ akal takht ਦਾ ਮਸਲਾ ਹੈ ਹਨਾ, ਉਹਦੀ ਸਰਵਉੱਚਤਾ ਦਾ।
ਚਾਹੀਦਾ ਮਸਲਾ। ਹਾਂਜੀ ਜੀ।
ਹੂੰ
ਤਾਂ ਇਸ ਮੌਕੇ ਤਾਂ ਲੋੜ ਇਹੀ ਆ ਕਿ ਨਹੀਂ ਤਾਂ ਟਹਿਣਾ ਸਾਹਿਬ ਜਿਹੜੇ ਪਾਸੇ ਤੁਰ ਪਏ ਆ, ਇਹਨਾਂ ਨੇ ਸਾਡੀਆਂ ਸੰਸਥਾਵਾਂ ਦਾ ਵੀ ਸਰਵਨਾਸ਼ ਕਰ ਦੇਣਾ ਹੈਗਾ।
ਹੂੰ ਹੂੰ ਸਹੀ ਗੱਲ।
ਦੂਜੀ ਗੱਲ ਜਿਵੇਂ ਮੈਂ ਪਹਿਲਾਂ ਕਹੀ ਆ ਵੀ ਕੱਲ੍ਹ ਨੂੰ ਭਾਈ ਕੁਲਦੀਪ ਸਿੰਘ ਗੜਗੱਜ ਜੇ ਕੋਈ ਫੈਸਲਾ ਸੁਣਾ ਦੇਣ, ਇਹ ਤੇ ਕੀ ਸੁਖਬੀਰ ਬਾਦਲ ਉਹ ਤੇ ਖਰਾ ਉਤਰੂਗਾ?
ਹੂੰ ਦੇਖੋ ਹੁਣ akali dal ਤੱਕ ਕਿਵੇਂ ਲੋਕਾਂ ਨੇ ਇੱਕ ਵਾਰ ਕਹਿ ਲਓ ਭਾਵੇਂ ਕਿਹਦੇ ਕਰਕੇ ਮਰਜ਼ੀ ਕਾਰਨ ਹੋਣ, ਇੱਕ ਵਾਰ ਡਾਊਨ ਵੱਜ ਗਿਆ, ਠੀਕ ਹੈ।
ਨਾ
akal takht ਨੂੰ ਅਕਾਲੀਆਂ ਨੇ ਹੁਣ ਇੱਕ ਤਰ੍ਹਾਂ ਦਾ ਗੱਲ ਇਰਰੈਲੇਵੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪੂਰੀ ਐਟ ਐਟ ਪ੍ਰੈਜ਼ੈਂਟ।
ਜੀ ਜੀ
ਹੁਣ ਬਚੀ ਬੁਚੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਹੁਣ ਸ਼੍ਰੋਮਣੀ ਕਮੇਟੀ ਵੀ ਮੇਰੇ ਖਿਆਲ ਜਾਊਗੀ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ akali dal ਜਿਹੜਾ ਸ਼੍ਰੋਮਣੀ ਕਮੇਟੀ ਦੇ ਮੋਢੇ ਤੇ ਜਿਹੜੀ ਬੰਦੂਕ ਰੱਖ ਕੇ ਜਿਹੜਾ akal takht ਵੱਲ ਸੇਧ ਦਿੱਤਾ।
ਜੀ। ਤੇ ਬਾਕੀ ਟਹਿਣਾ ਸਾਹਿਬ ਹੁਣ ਇਹ ਹੈ ਵੀ ਉਹ ਜਿਹੜਾ ਸਿਹਤ ਹੁਣ ਜਿਹੜੇ ਬਾਬਾ ਟੇਕ ਸਿੰਘ ਧਨੌਲਾ ਵਰਗੇ ਬਣਾਏ ਆ, ਤੁਸੀਂ ਸੰਗਰੂਰ ਬਰਨਾਲਾ 'ਚ ਜਾ ਕੇ ਨਾ ਟਰੈਕ ਰਿਕਾਰਡ ਦੇਖ ਲਓ।
ਹੁਣ ਇਹ ਸਾਰੇ ਹਾਂ ਦੇਖ ਲਓ। ਹਾਂ
ਇਹ ਤਾਂ ਟਹਿਣਾ ਸਾਹਿਬ ਵੀ ਜਿੰਨਾ ਪਖੰਡ ਇਹਨਾਂ ਨੇ ਕੀਤਾ, ਇਹਨਾਂ ਇਹਨਾਂ ਬਾਰੇ ਰਿਪੋਰਟ ਛਪੀ ਆ, ਰਿਪੋਰਟ ਛਪੀ ਸੀ।
ਹੂੰ ਹੂੰ
ਉਹ ਤੋਂ ਬਾਅਦ ਜਥੇਦਾਰ ਟੌਹੜਾ ਨੇ ਇਹਨਾਂ ਨੂੰ ਬੈਕਫੁੱਟ ਕਰਾਇਆ ਸੀਗਾ। ਇਹਨਾਂ ਨੇ ਕੀ ਇਹਨਾਂ ਨੇ ਨਾ ਪਖੰਡ ਰਚਿਆ ਸੀ, ਕਿਉਂਕਿ ਇਹ ਧਨੌਲੇ ਗੁਰੂ ਘਰ ਦੇ ਇਹ ਮਤਲਬ ਡੇਰਾ ਹੀ ਆ, ਡੇਰੇ ਦੇ ਇਹ ਮਤਲਬ ਇੰਚਾਰਜ ਸੀ, ਸੰਤ ਕਹਿ ਲਓ ਜਿਵੇਂ ਸੰਤ ਸਮਾਜ ਵਾਲਾ ਚੱਲਦਾ।
ਅੱਛਾ ਹੂੰ ਹੂੰ
ਇਹਨਾਂ ਨੇ ਟਹਿਣਾ ਸਾਹਿਬ ਕਹਿਤਾ ਵੀ ਇੱਥੋਂ ਗੁਰੂ ਸਾਹਿਬ ਦੀ ਫੋਟੋ ਨਿਕਲੀ ਹੈ ਤੇ ਉਹਨਾਂ ਨੇ ਮਤਲਬ ਇਹ ਮੈਨੂੰ ਸੁਪਨੇ 'ਚ ਆ ਕੇ ਕਿਹਾ ਕਿ ਵੀ ਇੱਥੇ ਜਿਹੜਾ ਇਸ਼ਨਾਨ ਕਰੂਗਾ ਉਹਦੇ ਕਸ਼ਟ ਜਿਹੜੇ ਕੱਟੇ ਜਾਣਗੇ। ਖਣੀ ਕਿਹੜੇ ਰਿਸ਼ੀ ਨਾਲ ਉਹਨੂੰ ਚੀਜ਼ ਨੂੰ ਜੋੜੀ। ਉਹ ਤੋਂ ਬਾਅਦ ਲੈ ਕੇ ਫਿਰ ਉੱਥੇ ਇੱਕ ਐਜੀਟੇਸ਼ਨ ਛੋਟੀ ਚੱਲੀ ਤੇ ਜਿਹੜੇ ਪੰਥਕ ਧਿਰਾਂ ਨੇ ਗੱਲਬਾਤ ਕੀਤਾ ਤੇ ਇਹ ਮਿੱਟੀ ਪਵਾਈ ਗਈ ਸੀ ਇਸ ਮਾਮਲੇ ਤੇ।
ਹੂੰ
ਇਹ ਤਾਂ ਮਤਲਬ ਪਖੰਡੀ ਸਾਧਾਂ ਚ ਆਉਂਦਾ ਬਾਬਾ ਟੇਕ ਸਿੰਘ ਧਨੌਲਾ, ਤੇ ਉਹਨੂੰ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜਿਹੜੀ ਟਕਸਾਲ ਦੇ ਨਾਲ ਜੁੜੇ ਹੋਏ, ਜਿੱਥੇ ਬੈਠ ਕੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ, ਤੁਸੀਂ ਉਹੋ ਜਿਹੀ ਥਾਂ ਦੇ ਉੱਤੇ ਇੱਕ ਪਖੰਡੀ ਸਾਧ ਨੂੰ ਜਿਹੜਾ ਹੈਗਾ ਕਿ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਲਾ ਰਹੇ ਆ, ਤੇ ਇਹ ਤਾਂ ਤੁਹਾਡੇ ਤੇ ਤੁਸੀਂ ਤਾਂ ਤੁਸੀਂ ਤਾਂ ਪਹਿਲਾਂ ਸਵਾਲਾਂ ਦੇ ਜਵਾਬ ਦਿੰਦੇ ਦਿੰਦੇ ਤੁਸੀਂ ਤਾਂ ਹੋਰ ਸਵਾਲ ਆਪਣੇ ਸਾਹਮਣੇ ਖੜੇ ਕਰ ਰਹੇ ਆ।
ਪਖੰਡੀ ਸਾਧਾਂ ਚ ਆਉਂਦਾ। ਹਾਂ ਵੀ ਤੁਸੀਂ ਉਹਨੂੰ ਚੱਕ ਕੇ ਤਾਂ ਜਥੇਦਾਰ ਦਾ। ਹਾਂ ਹੂੰ ਸਾਧ ਨੂੰ ਬਿਠਾ ਹੋਰ ਸਵਾਲ ਇਹ ਹੋ ਸਕਦਾ ਹੈ ਤੇ ਨਿਯੁਕਤੀ ਹੋਣੀ ਆ, ਤਾਜਪੋਸ਼ੀ ਹੋਣ ਤੋਂ ਪਹਿਲਾਂ ਹੀ ਵੈਸੇ ਉਹਦਾ ਫੈਸਲਾ ਰਿਵਰਟ ਵੀ ਹੋ ਸਹੀ ਹਨਾ।
ਦੇਖੋ ਹਾਂ ਦੇਖੋ ਜੇ ਤਾਂ ਹੁਣ ਇਸ ਮੌਕੇ ਦਾ ਇਨੀਸ਼ੀਏਟਿਵ ਤਾਂ ਮੈਂ ਇਹੋ ਹੀ ਗੱਲ ਕਰਦਾ ਵੀ ਇਹ ਜਿਹੜੇ ਸਿੱਖ ਬੁੱਧੀਜੀਵੀਆਂ ਨੂੰ, ਵਿਦਵਾਨਾਂ ਨੂੰ ਲੈਣਾ ਚਾਹੀਦਾ।
ਹੂੰ ਸਹੀ ਗੱਲ।
ਜੇ ਉਹ ਲੈਣਗੇ ਉਹੀ ਕੌਮ ਨੂੰ, ਪੰਥਕ ਧਿਰਾਂ ਨੂੰ ਸੇਧ ਇਸ ਮੌਕੇ ਉਹੀ ਦੇਣ।
ਹੂੰ ਹੂੰ ਸਹੀ
ਆਪਾਂ ਤਾਂ ਹੁਣ ਉਹਨਾਂ ਦੇ ਉੱਤੇ ਗੱਲ ਸਿੱਟ ਕੇ ਆਪਣੀ ਗੱਲਬਾਤ ਨੂੰ ਸਮਾਪਤ ਕਰੀਏ।
ਸਹੀ ਸਹੀ ਗੱਲ ਬਿਲਕੁਲ।
ਹਾਂਜੀ, ਇਹ ਸਾਰੀ ਉਹਨਾਂ ਦੀ ਝੋਲੀ 'ਚ ਆ, ਉਹਨਾਂ ਨੇ ਇਸ ਮੌਕੇ ਕੀ ਇਨੀਸ਼ੀਏਟਿਵ ਲੈਣਾ।
ਹਾਂ ਉਹਨਾਂ ਨੇ ਹਾਂ ਪੰਥਕ ਵਿਦਵਾਨਾਂ ਦੀ ਵੱਡੀ ਜ਼ਿੰਮੇਵਾਰੀ ਹੈ, ਹੁਣ ਉਹ ਘਰਾਂ ਚੋਂ ਬਾਹਰ ਨਿਕਲਣ ਤਾਂ ਜਿਵੇਂ ਕਹਿ ਲਓ ਪੰਥ ਨੂੰ ਸੇਧ ਦੇਣ, ਕੋਈ ਨਵਾਂ ਪ੍ਰੋਗਰਾਮ ਉਲੀਕਣ, ਫਿਰ ਜਿਹੜੀ ਸੰਗਤਾਂ ਦੀ ਜਿਹੜੀ ਦੁਬਿਧਾ ਬਣੀ ਹੈ ਉਹ ਦੂਰ ਹੋਵੇ।
ਜੀ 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 ਜੀ। ਸੋ ਇਹਨਾਂ ਸ਼ਬਦਾਂ ਨਾਲ ਲਈਏ ਇਜਾਜ਼ਤ ਜੀ।
ਬਿਲਕੁਲ ਜੀ,
ਜੀ ਮਿਹਰਬਾਨੀ ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼ੁਕਰੀਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।